ਅਟਵਾਲ ਸਾਹਿਬ, ਮੈਂ ਐਗਜ਼ਾਮਪਲ ਦਊਂਗਾ। ਪਿਛਲੇ ਸਮੇਂ ਪਨਬਸ ਪੀਆਰਟੀਸੀ ਦੇ ਰੋਡਵੇਜ ਦੇ ਠੇਕਾ ਮੁਲਾਜ਼ਮਾਂ ਨੇ ਹੜਤਾਲ ਕੀਤੀ। ਉਹਨਾਂ ਦਾ ਮੇਨ ਮੁੱਦਾ ਇਹ ਸੀ ਵੀ ਜਿਹੜੀਆਂ ਪ੍ਰਾਈਵੇਟ ਬੱਸਾਂ ਪਾਈਆਂ ਜਾ ਰਹੀਆਂ ਕਿਲੋਮੀਟਰ ਵਾਲੀਆਂ, ਉਹ ਬੰਦ ਕੀਤੀਆਂ ਜਾਣ।
ਜੀ।
ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਇਹ ਤੁਹਾਡਾ ਕੰਮ ਨਹੀਂਗਾ, ਇਹ ਸਰਕਾਰ ਨੇ ਦੇਖਣਾ ਪ੍ਰਾਈਵੇਟ ਪਾਉਣੀਆਂ ਸਰਕਾਰੀ ਪਾਉਣੀਆਂ, ਤੁਸੀਂ ਤੇ ਆਪਣੀਆਂ ਮੰਗਾਂ ਦੀ ਗੱਲ ਕਰੋ।
ਹੁਣ ਕਾਰਪੋਰੇਸ਼ਨ ਨੇ ਆਪਦੇ ਐਸੈਟ ਬਣਾਏ ਨੇ, ਉਹਨਾਂ ਵਾਸਤੇ ਅਸੀਂ ਲੋਨ ਵੀ ਲੈਂਦੇ ਹਾਂ। ਈਵਨ ਜਦੋਂ ਸਰਕਾਰ ਸਾਨੂੰ ਸਬਸਿਡੀ ਦੇ ਪੈਸੇ ਨਹੀਂ ਦਿੰਦੇ, ਅਸੀਂ ਉਦੋਂ ਵਰਕਿੰਗ ਕੈਪੀਟਲ ਲੋਨ ਵੀ ਲੈਂਦੇ ਹਾਂ। ਸਾਨੂੰ ਕਹਿ ਦਿੱਤਾ ਜਾਊ ਜੀ ਇਹ ਪ੍ਰਾਪਰਟੀਆਂ ਛੱਡ ਦਿਓ। ਫਿਰ ਜਦੋਂ ਅਸੀਂ ਪਾਵਰ ਸੈਕਟਰ ਦੇ ਸਿਸਟਮ ਲਾਉਣਾ ਹੈ, ਅਸੀਂ ਆਪਦੇ ਸਬ ਸਟੇਸ਼ਨ ਲਾਉਣੇ ਆ, ਉਦੋਂ ਸਾਨੂੰ ਕਿਹਾ ਜਾਊਗਾ ਹੁਣ ਤੁਸੀਂ ਪ੍ਰਾਪਰਟੀਆਂ ਖਰੀਦੋ, ਆਪੇ ਆਪਦੇ ਖਰਚੇ ਤੇ ਖਰੀਦੋ। ਜਦੋਂ ਅਸੀਂ ਖਰਚਾ ਕਰਾਂਗੇ ਉਹ ਜਾਊ ਕਿੱਥੇ? ਤੁਹਾਡਾ ਟੈਰਿਫ ਵਧੂਗਾ। ਫਿਰ ਲੋਕਾਂ ਨੂੰ, ਆਮ ਲੋਕਾਂ ਨੂੰ ਤਕਲੀਫ ਹੋਊਗੀ ਜਦੋਂ ਬਿਜਲੀ ਦੇ ਰੇਟ ਵਧਣੇ ਸ਼ੁਰੂ ਹੋ ਜਾਣੇ। ਹੁਣ ਤਾਂ ਸਾਡੇ ਕੋਲ ਨੇ ਪ੍ਰਾਪਰਟੀਆਂ।
ਸਰਕਾਰ ਦੀ ਕਿਹੜੀ ਜ਼ਮੀਨ ਤੇ ਜਿਆਦੀ ਅੱਖ ਹੈ? ਕੋਈ ਪਟਿਆਲੇ ਬਡੂੰਗਰ ਬਡੂੰਗਰ ਸ਼ਾਇਦ ਉੱਥੇ ਵੀ ਕੋਈ ਹੈਗੀ ਹੈ। ਦੂਸਰੀ ਗੱਲ, ਇਹ ਗੱਲ ਕਰਨ ਲੱਗੇ ਸੀ ਅਟਵਾਲ ਸਾਹਿਬ, ਇਹ ਜਿਹੜੀ ਜ਼ਮੀਨ ਉਹ ਖਰੀਦਣਗੇ, ਵੇਚਣਗੇ, ਜੋ ਵੀ ਕਰਨਗੇ, ਉਹ ਉਹ ਪੈਸਾ ਕਿੱਥੇ ਜਾਊਗਾ?
ਜਦੋਂ ਹੁਣ ਅਸੀਂ ਮੋਹਾਲੀ ਵਗੈਰਾ ਕੋਈ ਨਵਾਂ ਗ੍ਰਿਡ ਵਗੈਰਾ ਲਗਾ ਰਹੇ ਹਾਂ ਕਿਤੇ, ਤਾਂ ਉੱਥੇ ਸਾਨੂੰ ਮਾਰਕੀਟ ਰੇਟ ਤੇ ਜ਼ਮੀਨ ਲੈਣੀ ਪੈ ਰਹੀ ਹੈ।
ਹੂੰ
ਇਹ ਜ਼ਮੀਨ ਜਿਹੜੀ ਅਸੀਂ ਦਿੱਤੀ ਗਈ ਹੈ, ਇਹ ਕਲੈਕਟਰ ਰੇਟ ਤੇ ਵੀ ਨਹੀਂ ਦਿੱਤੀ ਜਾ ਰਹੀ। ਡੀਸੀਆਂ ਨੂੰ ਅਧਿਕਾਰ ਦਿੱਤੇ ਕਿ ਤੁਸੀਂ ਕਲੈਕਟਰ ਰੇਟ ਤੋਂ ਵੀ ਘੱਟ ਰੇਟਾਂ ਦੇ ਉੱਤੇ ਇਹਨੂੰ ਕਰ ਸਕਦੇ ਹੋ।
ਸ਼ਰੇਆਮ ਇਹ ਵੀ ਜ਼ਮੀਨ ਹੈ ਕਾਰਪੋਰੇਸ਼ਨ ਤੋਂ ਖੋਈ ਜਾ ਰਹੀ ਹੈ, ਜਿਸ ਮਰਜ਼ੀ ਰੇਟ ਤੇ ਜੋ ਮਰਜ਼ੀ ਕਾਗਜ਼ਾਂ ਦਾ ਢਿੱਡ ਪੂਰਾ ਕਰਨ ਨੂੰ ਲੈ ਲਓ, ਫਿਰ ਇਹਨੂੰ ਮਹਿੰਗੇ ਰੇਟਾਂ ਤੇ ਪ੍ਰਾਪਰਟੀ ਡੀਲਿੰਗ ਵਾਲਾ ਕੰਮ ਕਰਕੇ ਵੇਚ ਦਿਓ।
ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੌਰਾਨ ਕੁਝ ਸਰਕਾਰੀ ਵਿਭਾਗਾਂ ਦੀਆਂ ਪ੍ਰਾਪਰਟੀਆਂ ਵੇਚਣ ਦੀ ਮੁਹਿੰਮ ਚਲਾਈ ਹੈ। ਇਹ ਸਾਰੇ ਪ੍ਰਕਿਰਿਆ ਵਿੱਚੋਂ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਪਾਵਰਕਾਮ ਦੇ ਇੰਜੀਨੀਅਰ ਜਿਹੜੇ ਨੇ ਉਹ ਵੱਡੇ ਪੱਧਰ ਤੇ ਫਾਈਟ ਕਰ ਰਹੇ ਨੇ ਵੀ ਜਿਹੜੀ ਉਹਨਾਂ ਦੀ ਸਰਕਾਰੀ ਪ੍ਰਾਪਰਟੀ ਹੈ, ਜ਼ਮੀਨ ਹੈ ਜਾਂ ਜੋ ਵੀ ਹੈ, ਉਹ ਸਰਕਾਰ ਨੂੰ ਵੇਚਣ ਨਹੀਂ ਦਿੱਤੀ ਜਾਊਗੀ। ਔਰ ਇਸ ਮੁੱਦੇ ਤੇ ਸਾਰੇ ਪੰਜਾਬ ਦੀ ਅੱਖ ਹੈ। ਦਰਅਸਲ ਮੁਲਾਜ਼ਮ ਵਰਗ ਹਮੇਸ਼ਾ ਨਾਅਰੇ ਲਾਉਂਦਿਆਂ ਦੇਖਿਆ ਆਪਣੀਆਂ ਮੰਗਾਂ ਲਈ, ਸਕੇਲਾਂ ਲਈ, ਤਨਖਾਹਾਂ ਲਈ, ਪਰ ਆਪਣੇ ਡਿਪਾਰਟਮੈਂਟ ਨੂੰ, ਆਪਣੇ ਅਦਾਰੇ ਨੂੰ ਬਚਾਉਣ ਲਈ ਇੰਨੇ ਵੱਡੇ ਪੱਧਰ ਤੇ ਫਾਈਟ ਕਰਨੀ ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਔਰ ਇਹ ਸਾਰੀ ਗੱਲ ਤੇ ਅੱਜ ਚਰਚਾ ਕਰਾਂਗੇ ਵੀ ਇੰਜੀਨੀਅਰ ਕਿਉਂ ਫਾਈਟ ਕਰ ਰਹੇ ਨੇ। ਅੱਜ ਸਾਡੇ ਸਟੂਡੀਓ 'ਚ ਪੀਐਸਈਬੀ ਇੰਜੀਨੀਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਜੀ ਤੇ ਉਹਨਾਂ ਨਾਲ ਇੰਜੀਨੀਅਰ ਜਤਿੰਦਰ ਗਰਗ ਜੀ ਨੇ, ਜਿਹੜੇ ਸੀਨੀਅਰ ਲੀਡਰ ਨੇ। ਖੁੱਲ੍ਹ ਕੇ ਗੱਲ ਕਰਾਂਗੇ ਵੀ ਮੁੱਦਾ ਕੀ ਹੈ। ਜੀ ਆਇਆਂ ਨੂੰ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਅਟਵਾਲ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈ, ਮੈਨੂੰ ਵੀ ਬੜਾ ਚੰਗਾ ਲੱਗਦਾ, ਸ਼ਾਇਦ ਪੰਜਾਬ ਦੇ ਲੋਕਾਂ ਨੂੰ ਵੀ ਚੰਗਾ ਲੱਗਦਾ ਹੋਊਗਾ ਤੁਹਾਡਾ ਸੰਘਰਸ਼।
ਤੁਸੀਂ ਆਪਣੀ ਹੋਂਦ ਲਈ ਲੜ ਰਹੇ ਜੇ, ਸਟੇਟ ਦੀ ਹੋਂਦ ਲਈ ਲੜ ਰਹੇ ਜੇ ਜਾਂ ਪਾਵਰਕਾਮ ਦੀ ਹੋਂਦ ਲਈ ਫਾਈਟ ਕਰ ਰਹੇ ਜੇ?
ਇਹ ਜੀ ਅਸੀਂ ਸਾਡੀ ਲੜਾਈ ਨਹੀਂ ਹੈ, ਪਾਵਰਕਾਮ ਦੀ ਨਹੀਂ, ਇਹ ਆਮ ਲੋਕਾਂ ਦੀ ਲੜਾਈ ਹੈ।
ਹੂੰ, ਸਟੇਟ ਦੀ ਲੜਾਈ ਹੈ।
Punjab State Power Corporation, Punjab State Transmission Corporation, ਦੋ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ। ਪਹਿਲਾਂ ਪੀਐਸਈਬੀ ਸੀ ਦੋ ਹਜ਼ਾਰ ਦਸ ਤੋਂ ਪਹਿਲਾਂ, ਤੇ ਇਹ ਲੋਕਾਂ ਦੀ ਸੇਵਾ ਵਾਸਤੇ ਅਦਾਰਾ ਬਣਿਆ।
ਹੂੰ ਹੂੰ ਹੂੰ
ਇਹਦੀਆਂ ਜੋ ਪ੍ਰਾਪਰਟੀਆਂ ਨੇ, ਜੋ ਇਹਦੇ ਵਿੱਚ ਇਨਫਰਾਸਟ੍ਰਕਚਰ ਲੱਗਿਆ, ਸਾਡੇ ਹਜ਼ਾਰਾਂ ਕਰੋੜਾਂ ਦੇ ਥਰਮਲ ਪਲਾਂਟ ਵੀ ਨੇ ਦੋ ਆਪਦੇ, ਪਹਿਲਾਂ ਤਾਂ ਤਿੰਨ ਹੁੰਦੇ ਸੀ, ਹੁਣ ਦੋ ਹੀ ਰਹਿ ਗਏ ਨੇ, ਤੇ ਸਬ ਸਟੇਸ਼ਨ ਹਜ਼ਾਰ ਤੋਂ ਉੱਤੇ ਲੱਗਿਆ ਹੋਇਆ ਸਾਰੇ ਪੰਜਾਬ ਦੇ ਵਿੱਚ, ਹਜ਼ਾਰਾਂ ਕਿਲੋਮੀਟਰ ਸਾਡੀਆਂ ਟਰਾਂਸਮਿਸ਼ਨ ਲਾਈਨਾਂ ਨੇ।
ਹੂੰ
ਇਹ ਆਮ ਲੋਕਾਂ ਨੂੰ ਇੱਕ ਬੇਸਿਕ ਸੁਵਿਧਾ ਉਪਲਬਧ ਕਰਾਉਣ ਵਾਸਤੇ ਆ ਉਹ ਬਿਜਲੀ ਦੀ, ਉਹ ਵੀ ਕਿਫਾਇਤੀ ਤੇ ਸਸਤੇ ਮੁੱਲ ਤੇ, ਤਾਂ ਕਿ ਉਹਨਾਂ ਨੂੰ ਅਸੀਂ ਰਿਲਾਇਬਲ ਬਿਜਲੀ ਦੇ ਸਕੀਏ।
ਜੀ, ਹੂੰ ਜੀ।
ਹੁਣ ਇਹ ਸਾਰਾ ਜਿਹੜਾ ਇਨਫਰਾਸਟ੍ਰਕਚਰ ਹੈ, ਇਹਦੇ ਵਾਸਤੇ ਸਾਡੇ ਕੋਲੇ ਜੋ ਹੈ ਉਹ ਹੈ ਸਾਡਾ ਜਿਨ੍ਹਾਂ ਨੂੰ ਪ੍ਰਾਪਰਟੀਆਂ ਨੂੰ ਹੁਣ ਸਰਕਾਰ ਵੇਚਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਇਹ ਜ਼ਿਆਦਾ ਤਾਂ ਇਹ ਸਾਡੇ ਜਿਹੜੇ ਨਵੇਂ ਮੰਤਰੀ ਸਾਹਿਬ ਹੈ, ਇਹਨਾਂ ਦੇ ਆਏ ਤੋਂ ਬਾਅਦ ਹੀ ਹੋਇਆ, ਪਹਿਲਾਂ ਗੱਲ ਸੁਣੀ ਵੀ ਜਾਂਦੀ ਸੀ ਸਾਡੀ ਸਰਕਾਰ ਦੇ। ਹੁਣ ਸਾਨੂੰ ਇਹ ਕਿਹਾ ਜਾ ਰਿਹਾ, ਜਿੱਥੇ ਤੁਹਾਡੀਆਂ ਪਾਵਰ ਲਾਈਨਾਂ ਨੇ, ਜਿੱਥੇ ਤੁਹਾਡੇ ਸਬ ਸਟੇਸ਼ਨ ਬਣੇ ਹੋਏ ਨੇ, ਜਿੱਥੇ ਤੁਹਾਡੀਆਂ ਕਲੋਨੀਆਂ ਨੇ, ਜਿੱਥੇ ਤੁਹਾਡੇ ਦਫ਼ਤਰ ਬਣੇ ਆ, ਇਹਨਾਂ ਨੂੰ ਜੀ ਖਾਲੀ ਕਰੋ, ਛੱਡ ਦਿਓ ਤੇ ਇਹ ਜਗ੍ਹਾ ਸਾਨੂੰ ਦੇ ਦਿਓ ਤਾਂ ਕਿ ਇੱਥੇ ਕਲੋਨੀਆਂ ਕੱਟੀਆਂ ਜਾ ਸਕਣ,
ਕਲੋਨੀਆਂ, ਪ੍ਰਾਈਵੇਟ ਕਲੋਨੀਆਂ
ਕਲੋਨੀਆਂ ਕੱਟੀਆਂ ਜਾ ਸਕਣ। ਹਜੇ ਬਠਿੰਡਾ ਸਾਡਾ ਥਰਮਲ ਹੈ, ਉੱਥੇ ਤਾਂ ਨਕਸ਼ਾ ਵੀ ਬਣ ਗਿਆ, urban estate phase one, urban estate phase two, ਉਹ ਵੀ ਬਣਾ ਦਿੱਤਾ ਗਿਆ। ਹੁਣ ਇਹ ਤੁਸੀਂ ਆਪ ਦੱਸੋ ਜੀ, ਜਿਹੜੀ ਆਮ ਲੋਕਾਂ ਦੀ ਸੁਵਿਧਾ ਹੈ, ਉਹਦੇ ਵਾਸਤੇ ਇਹ ਜਗ੍ਹਾ ਲਈ ਗਈ, ਉਹਨਾਂ ਨੂੰ ਬਿਜਲੀ ਸਹੀ ਤਰੀਕੇ ਜਾ ਸਕੇ, ਉਹ ਕੀਤਾ ਗਿਆ ਸਾਰਾ ਇੰਤਜ਼ਾਮ, ਤੇ ਉੱਥੇ ਆਪਾਂ ਕਰ ਕੀ ਰਹੇ ਹਾਂ ਜੀ? ਪ੍ਰਾਈਵੇਟ ਕਲੋਨੀਆਂ ਕੱਟ ਰਹੇ ਹਾਂ। ਇਹ ਤਾਂ ਪ੍ਰਾਪਰਟੀ ਡੀਲਿੰਗ ਵਾਲਾ ਕੰਮ ਹੋ ਰਿਹਾ
ਅਟਵਾਲ ਸਾਹਿਬ, ਮੈਂ ਐਗਜ਼ਾਮਪਲ ਦਊਂਗਾ। ਪਿਛਲੇ ਸਮੇਂ ਪਨਬਸ ਪੀਆਰਟੀਸੀ ਦੇ ਰੋਡਵੇਜ ਦੇ ਠੇਕਾ ਮੁਲਾਜ਼ਮਾਂ ਨੇ ਹੜਤਾਲ ਕੀਤੀ। ਉਹਨਾਂ ਦਾ ਮੇਨ ਮੁੱਦਾ ਇਹ ਸੀ ਵੀ ਜਿਹੜੀਆਂ ਪ੍ਰਾਈਵੇਟ ਬੱਸਾਂ ਪਾਈਆਂ ਜਾ ਰਹੀਆਂ ਕਿਲੋਮੀਟਰ ਵਾਲੀਆਂ, ਉਹ ਬੰਦ ਕੀਤੀਆਂ ਜਾਣ।
ਜੀ।
ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਇਹ ਤੁਹਾਡਾ ਕੰਮ ਨਹੀਂਗਾ, ਇਹ ਸਰਕਾਰ ਨੇ ਦੇਖਣਾ ਪ੍ਰਾਈਵੇਟ ਪਾਉਣੀਆਂ ਸਰਕਾਰੀ ਪਾਉਣੀਆਂ, ਤੁਸੀਂ ਤੇ ਆਪਣੀਆਂ ਮੰਗਾਂ ਦੀ ਗੱਲ ਕਰੋ।
ਜੀ।
ਉਹ ਵਿਚਾਰੇ ਫਸੇ ਪਏ ਉਦੋਂ ਠੇਕੇ ਤੇ ਨੇ, ਜਦੋਂ ਮਰਜ਼ੀ ਡਿਸਮਿਸ ਕਰ ਦਿਓ ਉਹਨਾਂ ਨੂੰ, ਕਿਤੇ ਨਾ ਕਿਤੇ ਰੋਕ ਲਿਆ। ਤੁਹਾਨੂੰ ਨਹੀਂ ਸਰਕਾਰ ਕਹਿੰਦੀ ਵੀ ਤੁਸੀਂ ਕੀ ਲੈਣਾ ਅਟਵਾਲ ਸਾਹਿਬ, ਤੁਸੀਂ ਆਪਣੇ ਇੰਜੀਨੀਅਰਾਂ ਦੀਆਂ ਮੰਗਾਂ ਦੀ ਗੱਲ ਕਰੋ, ਇਹ ਤੇ ਪ੍ਰਾਪਰਟੀ ਹੈ ਸਰਕਾਰ ਦੀ, ਅਸੀਂ ਦੇਖਣੀ ਵੇਚਣੀ ਕਿ ਨਹੀਂ ਵੇਚਣੀ?
ਇਹ ਬਿਲਕੁਲ ਇਹ ਕਿਹਾ ਗਿਆ ਜੀ, ਕਿਹਾ ਗਿਆ ਸਾਨੂੰ।
ਕਿਹਾ ਗਿਆ ਹੂੰ
ਪਰ ਇਹ ਹੈ ਜੀ ਵੀ ਜੋ ਵੀ ਕੰਮ ਹੋਣਾ ਉਹ ਕਿਸੇ ਕਾਨੂੰਨ ਦੇ ਅਧੀਨ, ਕਿਸੇ ਰੈਗੂਲੇਸ਼ਨ ਅਧੀਨ ਹੋਣਾ। ਹੁਣ ਇੱਥੇ ਰੈਗੂਲੇਸ਼ਨਾਂ ਕਾਨੂੰਨਾਂ ਦੀ ਵਾਇਲੇਸ਼ਨ ਕਿੱਥੇ ਹੋ ਰਹੀ ਹੈ?
ਹੂੰ ਹੂੰ
ਪਹਿਲੀ ਗੱਲ ਪੀਐਸਈਬੀ, ਅਸਟਵਾਈਲ ਪੀਐਸਈਬੀ, ਜਿੱਥੋਂ ਇਹ ਦੋ ਕੰਪਨੀਆਂ ਬਣਾਈਆਂ ਉਹ ਵੀ ਇੱਕ ਇੰਡੀਪੈਂਡੈਂਟ ਅਦਾਰਾ ਸੀ, ਮੰਨਿਆ ਸਰਕਾਰ ਦੀ ਮਲਕੀਅਤ ਆ, ਅਸੀਂ ਲੋਕਾਂ ਦੀ ਸੇਵਾ ਵਾਸਤੇ ਆ, ਅਸੀਂ ਲੋਕਾਂ ਨੂੰ ਜਵਾਬਦੇਹ ਆ।
ਜੀ, ਹੂੰ
ਪਰ ਜੇ ਇਹਦੀਆਂ ਪ੍ਰਾਪਰਟੀਆਂ ਨੇ ਜੋ ਨੇ, ਉਹ ਪਹਿਲਾਂ ਬੋਰਡ ਵਿੱਚ ਵੈਸਟਡ ਸੀ, ਹੁਣ ਕਾਰਪੋਰੇਸ਼ਨਾਂ 'ਚ ਨੇ ਵੈਸਟਡ। ਹੁਣ ਕਾਰਪੋਰੇਸ਼ਨ ਨੇ ਆਪਦੇ ਐਸੈਟ ਬਣਾਏ ਨੇ, ਉਹਨਾਂ ਵਾਸਤੇ ਅਸੀਂ ਲੋਨ ਵੀ ਲੈਂਦੇ ਹਾਂ। ਈਵਨ ਜਦੋਂ ਸਰਕਾਰ ਸਾਨੂੰ ਸਬਸਿਡੀ ਦੇ ਪੈਸੇ ਨਹੀਂ ਦਿੰਦੇ, ਅਸੀਂ ਉਦੋਂ ਵਰਕਿੰਗ ਕੈਪੀਟਲ ਲੋਨ ਵੀ ਲੈਂਦੇ ਹਾਂ।
ਤੇ ਉਹ ਜਿਹੜਾ ਲੋਨ ਲਏ ਜਾਂਦੇ ਨੇ, ਉਹ ਇਹ ਐਸੈਟਸ ਹੈ ਜਿਹੜੇ ਇਹ ਉੱਥੇ ਪਲੈਜ ਹੁੰਦੇ ਨੇ। ਇਹ ਜਿਵੇਂ ਜਿਵੇਂ ਸਰਕਾਰ ਇੱਥੋਂ ਕੱਢ ਦੂਗੀ, ਇਹਨਾਂ ਨੂੰ ਕੱਢੀ ਜਾਊਗੀ ਜੀ, ਉਹ ਫਿਰ ਦੇਖੋ ਸਮੱਸਿਆ ਆਊਗੀ। ਇਹ ਸਿਰਫ ਸਾਨੂੰ ਨਹੀਂ ਸਮੱਸਿਆ ਆਊ, ਉਹ ਬੈਂਕਾਂ ਨੂੰ, ਉਹ ਇੰਸਟੀਟਿਊਸ਼ਨ ਨੂੰ ਜਿਨ੍ਹਾਂ ਤੋਂ ਲੋਨ ਚੱਕੇ ਹੋਏ ਨੇ, ਲਗਭਗ ਸੋਲਾਂ ਹਜ਼ਾਰ ਕਰੋੜ ਦੇ ਨੇੜੇ ਹੈ, ਤੇ ਉਹ ਉਹ ਵੀ ਇਫੈਕਟ ਹੋਣਗੇ। ਤੇ ਇਹ ਹੁਣ ਕੀਤਾ ਕੀ ਜਾਊਗਾ? ਸਾਨੂੰ ਕਹਿ ਦਿੱਤਾ ਜਾਊ ਜੀ ਇਹ ਪ੍ਰਾਪਰਟੀਆਂ ਛੱਡ ਦਿਓ। ਫਿਰ ਜਦੋਂ ਅਸੀਂ ਪਾਵਰ ਸੈਕਟਰ ਦੇ ਸਿਸਟਮ ਲਾਉਣਾ ਹੈ, ਅਸੀਂ ਆਪਦੇ ਸਬਸਟੇਸ਼ਨ ਲਾਉਣੇ ਆ, ਉਦੋਂ ਸਾਨੂੰ ਕਿਹਾ ਜਾਊਗਾ ਹੁਣ ਤੁਸੀਂ ਪ੍ਰਾਪਰਟੀਆਂ ਖਰੀਦੋ ਆਪੇ, ਆਪਦੇ ਖਰਚੇ ਤੇ ਖਰੀਦੋ। ਜਦੋਂ ਅਸੀਂ ਖਰਚਾ ਕਰਾਂਗੇ ਉਹ ਜਾਊ ਕਿੱਥੇ? ਤੁਹਾਡਾ ਟੈਰਿਫ ਵਧੂਗਾ। ਫਿਰ ਲੋਕਾਂ ਨੂੰ, ਆਮ ਲੋਕਾਂ ਨੂੰ ਤਕਲੀਫ ਹੋਊਗੀ ਜਦੋਂ ਬਿਜਲੀ ਦੇ ਰੇਟ ਵਧਣੇ ਸ਼ੁਰੂ ਹੋ ਜਾਣੇ। ਹੁਣ ਤਾਂ ਸਾਡੇ ਕੋਲ ਨੇ ਪ੍ਰਾਪਰਟੀਆਂ, ਜਿਹੜੇ ਇਲਾਕਿਆਂ 'ਚ ਨੇ, ਉੱਥੋਂ ਜਿੱਥੋਂ ਸਾਨੂੰ ਮੂਵ ਕਰਨ ਨੂੰ ਕਿਹਾ ਜਾ ਰਿਹਾ, ਢਾਉਣ ਨੂੰ ਕਿਹਾ ਜਾ ਰਿਹਾ, ਉੱਥੇ ਤਾਂ ਪਹਿਲੀ ਗੱਲ ਤਾਂ ਜਗ੍ਹਾ ਹੀ ਨਹੀਂ ਮਿਲਣੀ ਆਮ ਲੋਕਾਂ ਨੂੰ।
ਓਕੇ, ਇੰਨੀ ਪ੍ਰਾਈਮ ਲੈਂਡ ਹੈ।
ਬਿਲਕੁਲ ਪ੍ਰਾਈਮ ਲੈਂਡ ਹੋ ਗਈ ਹੈ ਜੀ, ਵਸੋਂ ਹੋ ਗਈ ਹੈ ਉੱਥੇ, ਪਹਿਲਾਂ ਤਾਂ ਖਾਲੀ ਸੀਗੀ, ਪਰ ਸਬ ਸਟੇਸ਼ਨ ਤਾਂ ਅਸੀਂ ਵਸੋਂ ਦੇ ਵਿੱਚ ਹੀ ਲਾਵਾਂਗੇ ਨਾ। ਜੇ ਅਸੀਂ ਆਪਦੇ ਲੋਡ ਸੈਂਟਰਾਂ ਦੇ ਵਿੱਚ ਆਪਦਾ ਇਕਵਿਪਮੈਂਟ ਨਹੀਂ ਖੜਾ ਕਰ ਪਾ ਰਹੇ ਤਾਂ ਅਸੀਂ ਆਮ ਲੋਕਾਂ ਨੂੰ ਸਪਲਾਈ ਕਿੱਥੋਂ ਦੇਵਾਂਗੇ? ਵੋਲਟੇਜ ਡ੍ਰੌਪ, ਫਿਰ ਫਲਕਚੁਏਸ਼ਨਾਂ, ਹੋਰ ਇਹੋ ਜਿਹੇ ਇਸ਼ੂ ਸ਼ੁਰੂ ਹੋ ਜਾਂਦੇ ਨੇ। ਤੇ ਉਹਦੇ ਵਾਸਤੇ ਈਵਨ ਸਾਨੂੰ ਕਾਨੂੰਨ ਕਾਨੂੰਨੀ ਅਧਿਕਾਰ ਵੀ ਪ੍ਰਾਪਤ ਨੇ, ਰਾਈਟ ਆਫ ਵੇ ਵੀ ਨੇ, ਉਹ ਲੈਣੇ ਵੀ ਔਖੇ ਹੋ ਜਾਂਦੇ ਨੇ।
ਓਕੇ,
ਤੇ ਇਹ ਜੇ ਸਾਨੂੰ ਐਵੇਂ ਦੇ ਇਨਫਰਾਸਟ੍ਰਕਚਰ ਨੂੰ ਢਾਉਣ ਵਾਸਤੇ ਕਿਹਾ ਜਾਊ, ਹਟਾਉਣ ਵਾਸਤੇ ਕਿਹਾ ਜਾਊ, ਮੁੜ ਕੇ ਅਸੀਂ ਉਹੀ ਮਹਿੰਗੇ ਮੁੱਲ ਤੇ ਉੱਥੇ ਲੱਭਾਂਗੇ ਖਾਲੀ ਜਗ੍ਹਾ, ਪਹਿਲਾਂ ਤਾਂ ਮਿਲਣੀ ਨਹੀਂ, ਜੇ ਮਿਲ ਵੀ ਗਈ ਉਹ ਸਾਨੂੰ ਜੋ ਉਸ ਰੇਟ ਤੇ ਹੁਣ ਸਰਕਾਰ ਸਾਡੇ ਕੋਲੋਂ ਲੈ ਲੂਗੀ, ਜੇ ਮੰਨ ਲਓ ਉਹਨਾਂ ਨੇ ਕੋਈ ਪੈਸਾ ਦੇ ਵੀ ਦਿੱਤਾ, ਉਹ ਸਾਨੂੰ ਉੱਥੇ ਕਰੋੜਾਂ 'ਚ ਫੇਰ ਖਰਚਣੇ ਪੈ ਜਾਣੇ ਆ, ਜਗ੍ਹਾ ਹੀ ਨਹੀਂ ਮਿਲਣੀ।
ਥੋੜਾ ਗਰਗ ਸਾਹਿਬ ਇਹ ਹੋਰ ਸਪਸ਼ਟ ਕਰੋ, ਵੈਸੇ ਤੇ ਅਟਵਾਲ ਸਾਹਿਬ ਨੇ ਕਾਫੀ ਕਰਤਾ, ਇਹ ਸਰਕਾਰ ਦੀ ਕਿਹੜੇ ਜ਼ਮੀਨ ਤੇ ਜਾਰੀ ਅੱਖ ਹੈ? ਕੋਈ ਪਟਿਆਲੇ ਬਡੂੰਗਰ ਬਡੂੰਗਰ ਹੈ ਸ਼ਾਇਦ, ਉੱਥੇ ਵੀ ਕੋਈ ਹੈਗੀ ਹੈ। ਦੂਸਰੀ ਗੱਲ, ਇਹ ਗੱਲ ਕਰਨ ਲੱਗੇ ਸੀ ਅਟਵਾਲ ਸਾਹਿਬ, ਇਹ ਜਿਹੜੀ ਜ਼ਮੀਨ ਉਹ ਖਰੀਦਣਗੇ, ਵੇਚਣਗੇ, ਜੋ ਵੀ ਕਰਨਗੇ, ਉਹ ਉਹ ਪੈਸਾ ਕਿੱਥੇ ਜਾਊਗਾ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਹੈ ਕਿ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਨੇ ਬਠਿੰਡੇ ਦੀ ਜਿਹੜੀ ਥਰਮਲ ਦੀ ਜ਼ਮੀਨ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਹਨਾਂ ਨੇ ਪੁੱਡਾ ਨੂੰ ਟ੍ਰਾਂਸਫਰ ਕਰਤੀ ਸੀ ਸਾਰੀ ਜ਼ਮੀਨ।
ਹੂੰ
ਲੇਕਿਨ ਹੁਣ ਜਿਹੜੀ ਉੱਥੇ ਦੀ ਪ੍ਰਾਈਮ ਲੈਂਡ ਹੈ, ਉਹਦੇ 'ਚ ਇੱਕ ਸੌ ਨੱਬੇ ਏਕੜ ਪਹਿਲਾਂ ਸੀ, ਇੱਕ ਸੌ ਪੈਂਹਠ ਏਕੜ ਹੁਣ ਪੁੱਡਾ ਨੂੰ ਟ੍ਰਾਂਸਫਰ ਕਰਤੀ, ਪਿੱਛੇ ਬੋਰਡ ਦਾ ਡਿਸੀਜਨ ਹੋਇਆ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਹੂੰ ਹੂੰ
ਤੇ ਉੱਥੇ ਅਰਬਨ ਸਟੇਟ ਫੇਜ਼ ਵਨ ਟੂ ਵੀ ਬਣਾਤੇ। ਤੇ ਜਿਹੜੀ ਹੁਣ ਕੋਈ ਤਿੰਨ ਚਾਰ ਦਿਨ ਪਹਿਲਾਂ ਮਿਨਿਸਟਰਸ ਦੀ ਮੀਟਿੰਗ ਹੋਈ ਹੈ ਹਾਈ ਪਾਵਰ ਕਮੇਟੀ ਦੀ, ਉਹਦੇ ਵਿੱਚ ਲੁਧਿਆਣੇ ਦੀ ਪ੍ਰਾਈਮ ਲੈਂਡ ਹੈ ਜੀ, ਜਿੱਥੇ ਸਾਡੇ ਆਫਿਸ ਨੇ, ਔਰ ਬਡੂੰਗਰ ਦੀ ਪਚਵੰਜਾ ਏਕੜ ਲੈਂਡ ਹੈ ਜਿਹੜੀ ਕਿ ਪਈ ਹੈ।
ਓਕੇ, ਹੂੰ
ਹੁਣ ਉਹ ਲੈਂਡ ਇਸ ਤਰ੍ਹਾਂ ਦੀ ਲੈਂਡ ਹੈ ਕਿ ਕੱਲ੍ਹ ਨੂੰ ਉੱਥੇ ਜੇ ਲੋਡ ਵੱਧਦਾ, ਕਿਉਂਕਿ ਸਾਡੀ ਗਰੋਥ ਹੋ ਰਹੀ ਹੈ, ਜੇ ਇੰਡਸਟਰੀ ਆ ਰਹੀ ਹੈ, ਗਰੋਥ ਹੋਣੀ ਹੈ, ਸਬਸਟੇਸ਼ਨ ਲੱਗਣੇ ਨੇ, ਤਾਂ ਉਹਨਾਂ ਜਗ੍ਹਾ ਤੇ ਹੀ ਲੱਗਣੇ ਨੇ। ਤੇ ਅੱਜ ਦੀ ਡੇਟ ਦੇ ਵਿੱਚ ਅਸੀਂ ਜਿੰਨੇ ਵੀ ਮੁਹਾਲੀ ਵਗੈਰਾ,
ਜਗ੍ਹਾ ਵੀ ਕਾਫੀ ਚਾਹੀਦੀ ਹੈ ਜਦੋਂ ਉਹ ਲੱਗਣੇ ਨੇ,
ਜਦੋਂ ਹੁਣ ਅਸੀਂ ਮੁਹਾਲੀ ਵਗੈਰਾ ਕੋਈ ਨਵਾਂ ਗ੍ਰਿਡ ਵਗੈਰਾ ਲਗਾ ਰਹੇ ਹਾਂ ਕਿਤੇ, ਤਾਂ ਉੱਥੇ ਸਾਨੂੰ ਮਾਰਕੀਟ ਰੇਟ ਤੇ ਜ਼ਮੀਨ ਲੈਣੀ ਪੈ ਰਹੀ ਹੈ।
ਹੂੰ ਓਕੇ,
ਇਹ ਜ਼ਮੀਨ ਜਿਹੜੀ ਅਸੀਂ ਦਿੱਤੀ ਗਈ ਹੈ, ਇਹ ਕਲੈਕਟਰ ਰੇਟ ਤੇ ਵੀ ਨਹੀਂ ਦਿੱਤੀ ਜਾ ਰਹੀ। ਡੀਸੀਆਂ ਨੂੰ ਅਧਿਕਾਰ ਦਿੱਤੇ ਕਿ ਤੁਸੀਂ ਕਲੈਕਟਰ ਰੇਟ ਤੋਂ ਵੀ ਘੱਟ ਰੇਟਾਂ ਦੇ ਉੱਤੇ ਇਹਨੂੰ ਕਰ ਸਕਦੇ ਹੋ।
ਓਕੇ।
ਸੋ ਇਹਦੇ ਪਿੱਛੇ ਮਨਸ਼ਾ ਕੁਝ ਹੋਰ ਹੀ ਨਜ਼ਰ ਆ ਰਹੀ ਹੈ। ਸੋ ਮਤਲਬ ਲੁਧਿਆਣੇ ਦੀ, ਜਲੰਧਰ ਦੀ ਵੀ ਕੁਝ ਜਗ੍ਹਾ ਹੈ, ਅੰਮ੍ਰਿਤਸਰ ਦੀ ਵੀ ਕੁਝ ਜਗ੍ਹਾ ਹੈ ਜੋ ਪੀਐਸਪੀਸੀਐਲ ਨਾਲ ਤਾਲੁਕ ਹੈ ਜੀ।
ਇਹ ਇਹ ਜੀ ਇਹ ਸ਼ਰੇਆਮ ਇਹ ਵੀ ਜ਼ਮੀਨ ਹੈ ਕਾਰਪੋਰੇਸ਼ਨ ਤੋਂ ਖੋਈ ਜਾ ਰਹੀ ਹੈ, ਜਿਸ ਮਰਜ਼ੀ ਰੇਟ ਤੇ ਜੋ ਮਰਜ਼ੀ ਕਾਗਜ਼ਾਂ ਦਾ ਢਿੱਡ ਪੂਰਾ ਕਰਨ ਨੂੰ ਲੈ ਲਓ, ਫਿਰ ਇਹਨੂੰ ਮਹਿੰਗੇ ਰੇਟਾਂ ਤੇ ਪ੍ਰਾਪਰਟੀ ਡੀਲਿੰਗ ਵਾਲਾ ਕੰਮ ਕਰਕੇ ਵੇਚ ਦਿਓ ਜੀ ਤੇ ਪ੍ਰੋਫਿਟ ਕੱਢੋ।
ਕਿੰਨੀਆਂ ਕੁ ਤੁਹਾਡੀਆਂ ਮੀਟਿੰਗਾਂ ਹੋ ਗਈਆਂ, ਕਿਹੜੇ ਕਿਹੜੇ ਪੱਧਰ ਤੇ ਮੀਟਿੰਗ ਹੋਈ ਹੈ, ਕੀ ਤੁਹਾਨੂੰ ਕੁਐਸਚਨ ਕੀ ਕਰਦੇ ਨੇ?
ਇਹ ਇਹਦੀ ਜੀ ਜਿਹੜੀ ਐਕਚੁਅਲੀ ਜਿਹੜੀ ਸ਼ੁਰੂਆਤ ਹੋਈ ਹੈ, ਉਹ ਸਾਡੇ ਨਵੇਂ ਮੰਤਰੀ ਜੀ ਦੇ ਆਏ ਤੋਂ ਬਾਅਦ ਜ਼ਿਆਦਾ ਤੇਜ਼ ਹੋ ਗਿਆ। ਪਹਿਲਾਂ ਵੀ ਰਿਹਾ, ਪਰ ਪਹਿਲਾਂ ਸਰਕਾਰ ਇਹ ਹੈ ਵੀ ਸੁਣ ਲੈਂਦੀ ਸੀ, ਮੁੱਖ ਮੰਤਰੀ ਸਾਹਿਬ ਸਾਡੀ ਗੱਲ ਸੁਣ ਲੈਂਦੇ ਸੀ, ਸਾਡੇ ਪਹਿਲਾਂ ਜਿਹੜੇ ਮੰਤਰੀ ਸਾਹਿਬ ਸੀ ਉਹ ਵੀ ਸੁਣ ਲੈਂਦੇ ਸੀ। ਹੁਣ ਜਦੋਂ ਦੇ ਸ਼੍ਰੀ ਸੰਜੀਵ ਅਰੋੜਾ ਜੀ ਨੇ, ਨਵੇਂ ਮੰਤਰੀ ਸਾਹਿਬ ਆਏ ਨੇ, ਇਹਨਾਂ ਦੀ ਇੱਕ ਤਾਂ ਜੀ ਇਹ ਕਾਰਪੋਰੇਸ਼ਨ ਐਕਚੁਅਲੀ ਸਰਕਾਰ ਦਾ ਇੱਕ ਵਿਭਾਗ ਨਹੀਂ ਹੈ।
ਹੂੰ
ਜਿਹੜੇ ਸਾਡੇ ਤੋਂ ਪਹਿਲਾਂ ਵੀ ਸੀ, ਸਿਆਣੇ ਸੀਗੇ ਸਾਰੇ ਸੀ, ਉਹਨਾਂ ਨੇ ਇਹਨੂੰ ਇੰਡੀਪੈਂਡੈਂਟ ਰੱਖਿਆ, ਸਰਕਾਰ ਦੇ ਪ੍ਰਬੰਧਾਂ ਤੋਂ ਅਲੱਗ ਰੱਖਿਆ।
ਹੂੰ
ਪੀਐਸਸੀਬੀ ਇੰਡੀਪੈਂਡੈਂਟ ਅਦਾਰਾ ਸੀ, ਸਾਡੀਆਂ ਫਾਈਨੈਂਸ਼ੀਅਲ ਪਾਵਰ ਦਾ ਸਾਡਾ ਪੀਐਸਸੀਬੀ ਦਾ ਬੋਰਡ ਸੀ, ਮੈਂਬਰ ਜਿਸ 'ਚ ਬਹਿੰਦੇ ਸੀ, ਉਹ ਡਿਸੀਜਨ ਲੈਣ ਵਾਸਤੇ ਹਰ ਤਰ੍ਹਾਂ ਨਾਲ ਕੇਪੇਬਲ ਸੀ। ਸਰਕਾਰ ਕੋਲੇ ਅਸੀਂ ਜਾਂਦੇ ਨਹੀਂ ਸੀ ਹਮੇਸ਼ਾ। ਪਹਿਲਾਂ ਇਹ ਜੇ ਇਸ ਸੈਂਸਿਟਿਵ ਕਾਰਪੋਰੇਸ਼ਨਾਂ ਨੂੰ, ਇਹਨੂੰ ਪਾਵਰ ਸੈਕਟਰ ਨੂੰ ਮੁੱਖ ਮੰਤਰੀ ਸਾਹਿਬ ਨੇ ਆਪਦੇ ਕੋਲ ਰੱਖਿਆ। ਅਮਰਿੰਦਰ ਸਿੰਘ ਸੀਗੇ, ਉਸ ਤੋਂ ਪਹਿਲਾਂ ਬਾਦਲ ਸਾਹਿਬ ਸੀਗੇ, ਤੇ ਉਹ ਸਾਰਿਆਂ ਨੇ ਇਹਨੂੰ ਆਪਦੇ ਕੋਲ ਹੀ ਰੱਖਿਆ। ਬਟ ਹੁਣ ਕੀ ਹੋ ਰਿਹਾ, ਹੁਣ ਸਾਡੇ ਮੰਤਰੀ ਸਾਹਿਬ ਇਹਨੂੰ ਇੱਕ ਐਜ਼ ਅ ਡਿਪਾਰਟਮੈਂਟ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੀ ਜੋ ਮੈਂ ਹੋਊਗਾ ਤੁਹਾਡਾ ਮੈਂ ਦੇਖੂੰਗਾ, ਜੇ ਕੋਈ ਠੇਕੇਦਾਰ ਨਾਲ ਕੋਈ ਨੈਗੋਸੀਏਸ਼ਨ ਹੈ ਮੈਂ ਦੇਖਾਂਗਾ, ਕੋਈ ਮੀਟਿੰਗਾਂ ਨੇ ਮੈਂ ਲਊਂਗਾ।
ਓਕੇ,
ਉਹ ਇੰਟਰਫੇਰੈਂਸ ਉਹਨਾਂ ਨੇ ਇੰਨੀ ਵਧਾ ਦਿੱਤੀ ਹੈ ਕਿ ਥੱਲੇ ਕੰਮ ਅਸੀਂ ਕਰੀਏ ਨਾ ਕਰੀਏ,
ਜਿਹੜਾ ਤੁਸੀਂ ਐਲੀਗੇਸ਼ਨ ਲਾ ਲਏ ਜੇ ਵੀ ਪੋਲੀਟੀਕਲ
ਪੋਲੀਟੀਕਲ ਪੂਰੀ ਤਰ੍ਹਾਂ ਉਹਨਾਂ ਦੀ ਇੰਟਰਫੇਰੈਂਸ ਹੈ ਜੀ। ਉਹ ਮੀਟਿੰਗਾਂ 'ਚ ਇੰਟਰਫੇਅਰ ਕਰਦੇ ਨੇ, ਉਹਨਾਂ ਦਾ ਕਹੇ ਤੇ ਆਰਡਰ ਵੀ ਹੋ ਰਹੇ ਨੇ, ਤੇ ਜੋ ਕੋਈ ਅਫਸਰ ਕੋਈ ਰੂਲ ਕੋਈ ਨਹੀਂ ਮੰਨਦਾ ਉਹਨਾਂ ਦੇ ਹੁਕਮਾਂ ਨੂੰ, ਉਹਨੂੰ ਸਸਪੈਂਡ ਕਰ ਦਿੰਦੇ ਨੇ।
ਹੂੰ ਤੁਸੀਂ ਤੁਹਾਡਾ ਇਸ਼ਾਰਾ ਹਰੀਸ਼
ਬਿਲਕੁਲ ਹਰੀਸ਼ ਸ਼ਰਮਾ ਜੀ ਦੇ ਵੱਲ ਹੈ। ਇੱਕ ਆ ਹੁਣੇ ਸਾਡੇ ਇੱਕ ਐਸਸੀ ਸਾਹਿਬ ਨੇ, ਉਹਨਾਂ ਨੂੰ ਟਰਾਂਸਫਰ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਹੁਕਮ ਨਹੀਂ ਮੰਨੇ। ਹੁਕਮ ਵੀ ਕਾਹਦੇ ਆ ਜੀ, ਅਸੀਂ ਜੋ ਇੱਥੇ ਰੂਲ ਬਣੇ ਹੋਏ ਨੇ, ਜੋ ਵੀ ਲੋਕਾਂ ਦੀ ਨਿਗਾਹ ਜਿਸ ਤਰ੍ਹਾਂ ਦਾ ਵੀ ਹੈ, ਬਟ ਪੀਐਸਪੀਸੀਐਲ ਇੱਕ ਇਹੋ ਜਿਹਾ ਅਦਾਰਾ ਜਿੱਥੇ ਕੰਮ ਰੂਲਾਂ ਦੇ ਮੁਤਾਬਕ ਹੁੰਦਾ ਹੈ, ਹੁੰਦਾ ਰਿਹਾ ਹੈ।
ਹੂੰ ਹੂੰ ਹੂੰ
ਤੇ ਇੱਥੇ ਇਮਾਨਦਾਰ ਅਫਸਰ ਵੀ ਬਹੁਤ ਨੇ। ਹੁਣ ਇੱਕ ਸਾਡੇ ਇਮਾਨਦਾਰ ਡਾਇਰੈਕਟਰ ਸਾਹਿਬ ਸੀ ਇੰਜੀਨੀਅਰ ਹਰਜੀਤ ਸਿੰਘ, ਉਹਨਾਂ ਨੂੰ ਤੇ
ਤੁਸੀਂ ਇਮਾਨਦਾਰ ਕਹਿੰਦੇ ਜੇ, ਸਰਕਾਰ ਨੇ ਡਿਸਮਿਸ ਕਰਤਾ ਉਹਨਾਂ ਨੂੰ।
ਉਹੀ ਤਾਂ ਸਾਨੂੰ ਨਹੀਂ ਸਮਝ ਆਈ ਜੀ।
ਹੂੰ
ਜਦੋਂ ਇਹ ਕੰਮ ਹੋਇਆ, ਜਦੋਂ ਹਰੀਸ਼ ਸ਼ਰਮਾ ਜੀ ਨੂੰ ਕੀਤਾ ਸਸਪੈਂਡ, ਉਹਨਾਂ ਤੇ ਜੋ ਦੋਸ਼ ਲਾਏ ਗਏ ਉਹ ਬੜੇ ਹਾਸੋਹੀਣੇ ਦੋਸ਼ ਸੀ।
ਹੂੰ ਹੂੰ
ਉਹ ਕਿਸੇ ਤਰੀਕੇ ਤਕਨੀਕੀ ਰੂਪ ਵਿੱਚ ਸਾਬਤ ਨਹੀਂ ਹੁੰਦੇ।
ਹੂੰ
ਉਹ ਜੇ ਕੋਈ ਮਤਲਬ ਜੇ ਕਿਸੇ ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਹੈ ਜਾਂ ਮਾਈਨਿੰਗ ਹੈ ਜਾਂ ਕੁਝ ਵੀ ਇੰਜੀਨੀਅਰਿੰਗ ਦਾ ਪੜ੍ਹਿਆ ਹੋਇਆ ਹੈ, ਮੈਥ ਵੀ ਪੜ੍ਹਿਆ ਬੇਸਿਕ, ਉਹ ਇਹੋ ਜਿਹੇ ਹਾਸੋਹੀਣੇ ਦੋਸ਼ ਲਾ ਹੀ ਨਹੀਂ ਸਕਦਾ।
ਹੂੰ ਹੂੰ ਹੂੰ
ਉੱਥੇ ਉਹਨਾਂ ਤੇ ਦੋਸ਼ ਲਾਏ ਜੀ ਤੁਹਾਡੀ ਜੀ ਫਿਊਲ ਦੀ ਕਾਸਟ ਹੈ ਪ੍ਰਾਈਵੇਟ ਨਾਲੋਂ ਮਹਿੰਗੀ ਹੈ। ਉਹ ਕਿਉਂ ਮਹਿੰਗੀ ਹੈ ਜੀ? ਇਸ ਗਈ ਨਹੀਂ। ਸਾਡੇ ਜਿਹੜਾ ਥਰਮਲ ਹੈ ਸਬ ਕ੍ਰਿਟੀਕਲ ਟੈਕਨੋਲੋਜੀ ਤੇ ਚੱਲਦਾ। ਸਬ ਕ੍ਰਿਟੀਕਲ ਮਤਲਬ ਉਹਦਾ ਇੱਕ ਕਿਸ ਟੈਂਪਰੇਚਰ ਤੇ ਉਹਨੇ ਆਪਰੇਟ ਕਰਨਾ ਹੈ, ਕਿਸ ਐਫੀਸ਼ੀਐਂਸੀ ਵਾਸਤੇ ਉਹ ਬੋਇਲਰ ਡਿਜ਼ਾਈਨਡ ਨੇ, ਕਿਸ ਪ੍ਰੈਸ਼ਰ ਤੇ ਕੰਮ ਕਰਨਾ ਹੈ, ਤੇ ਉਹਦਾ ਕੰਪੈਰੀਜ਼ਨ ਕਿਹਦੇ ਨਾਲ ਕੀਤਾ ਜਾ ਰਿਹਾ? ਸੁਪਰ ਕ੍ਰਿਟੀਕਲ ਨੇ, ਜਿਹੜਾ ਹਾਇਰ ਟੈਂਪਰੇਚਰ ਹਾਇਰ ਪ੍ਰੈਸ਼ਰ ਤੇ ਚੱਲਦਾ, ਡਿਫਰੈਂਟ ਤਰ੍ਹਾਂ ਦੀ ਐਫੀਸ਼ੀਐਂਸੀ ਹੈ ਉਹਨਾਂ ਦੀ, ਤਾਂ ਫਿਊਲ ਕਾਸਟ ਦਾ ਫਰਕ ਆਊਗਾ ਹੀ ਉਹ।
ਤੇ ਉਹ ਇਹੋ ਜਿਹੇ ਦੋਸ਼ ਲਗਾ ਕੇ ਪਹਿਲਾਂ ਹਰੀਸ਼ ਸ਼ਰਮਾ ਜੀ ਨੂੰ ਸਸਪੈਂਡ ਕੀਤਾ, ਫਿਰ ਉਹੀ ਦੋਸ਼ ਲਾ ਕੇ ਉਹਨਾਂ ਨੇ ਹਰਜੀਤ ਸਿੰਘ ਜੀ ਨੂੰ ਸਰਵਿਸਿਜ਼ ਤੋਂ ਖਤਮ ਕਰ ਦਿੱਤੀਆਂ। ਉਹ ਮੁੜ ਕੇ ਸਾਡੇ ਕੋਲੇ ਕਿਤੇ ਨੋਟਿੰਗ ਵੀ ਆ ਗਈ, ਜੋ ਉਹਨਾਂ ਨੇ ਮੰਤਰੀ ਜੀ ਨੇ ਆਪ ਹੀ ਨੋਟਿੰਗ ਲਿਖੀ, ਉਹਦੇ ਵਿੱਚ ਲਿਖ ਕੇ ਜੀ ਕਿ ਫਿਊਲ ਕਾਸਟ ਹੈ ਜ਼ਿਆਦਾ ਤੇ ਬੜਾ ਵੱਡਾ ਘਪਲਾ ਜਾਪਦਾ। ਉਹ ਜੇ ਥਰਮਲ ਇੰਜੀਨੀਅਰਿੰਗ ਦਾ ਪਤਾ ਹੋਵੇ, ਇਹੋ ਜਿਹਾ ਕੋਈ ਦੋਸ਼ ਲਾਏ ਹੀ ਨਾ ਜੀ। ਤੇ ਉਹ ਜਦੋਂ ਅਸੀਂ ਨੋਟਿੰਗ ਪੜ੍ਹੀ, ਉਹਦੇ 'ਚ ਕੀ ਲਿਖਿਆ, ਹਰਜੀਤ ਸਿੰਘ ਡਾਇਰੈਕਟਰ ਡਿਸਟ੍ਰੀਬਿਊਸ਼ਨ। ਵੀ ਮੰਤਰੀ ਜੀ ਐਡੇ ਸੈਂਸਿਟਿਵ ਵਿਭਾਗ ਨੂੰ ਦੇਖ ਰਹੇ ਨੇ ਤੇ ਉਹਨਾਂ ਨੂੰ ਸ਼ਾਇਦ ਜਾਣਕਾਰੀ ਨਹੀਂ ਮਿਲ ਸਕੀ ਕਿ ਹਰਜੀਤ ਸਿੰਘ ਡਾਇਰੈਕਟਰ ਜਨਰੇਸ਼ਨ ਸੀ, ਉਹਨਾਂ ਦੇ ਨਾਲ ਲਿਖਤਾ ਹਰਜੀਤ ਸਿੰਘ ਡਾਇਰੈਕਟਰ ਡਿਸਟ੍ਰੀਬਿਊਸ਼ਨ, ਉਹ ਤਾਂ ਇੰਦਰਪਾਲ ਸਿੰਘ ਜੀ ਨੇ।
ਹੂੰ ਹੂੰ ਓਕੇ।
ਮਤਲਬ ਇਹ ਸਾਨੂੰ ਤਾਂ ਐਡੀ ਹੈਰਾਨੀ, ਸਾਨੂੰ ਪਹਿਲਾਂ ਯਕੀਨ ਨਹੀਂ ਹੋਇਆ ਕਿ ਸ਼ਾਇਦ ਗਲਤ ਨਾ ਹੋਵੇ ਕੁਝ।
ਪਰ ਜਿਵੇਂ ਅਟਵਾਲ ਸਾਹਿਬ ਕਹਿ ਰਹੇ ਵੀ ਇਹ ਪੂਰੀ ਟੋਟਲੀ ਗਲਤ ਢੰਗ ਨਾਲ ਸਸਪੈਂਡ ਤੇ ਡਿਸਮਿਸ ਕੀਤੇ ਆ, ਫਿਰ ਉਹਦਾ ਕਾਰਨ ਕੀ ਹੈ? ਕੋਈ ਕਾਰਨ ਵੀ ਹੁੰਦੇ ਨੇ ਨਾ।
ਤਰਲੋਚਨ ਜੀ, ਗੱਲ ਇਸ ਤਰ੍ਹਾਂ ਕਿ ਪੰਜਾਬ ਦੀ ਆਮ ਜਨਤਾ ਨੂੰ ਸਮਝਣਾ ਪਊਗਾ ਕਿ ਇਹਦੇ ਪਿੱਛੇ ਕਾਰਨ ਕੀ ਹੈ। ਇਹ ਜਸਟ ਅਸੀਂ ਡਾਟਾ ਸਾਰਾ ਘੋਖ ਲਿੱਤਾ ਜੀ, ਜਿਹੜਾ ਡਾਟਾ ਉਹਨਾਂ ਨੇ ਕਿਹਾ ਕਿ ਫਿਊਲ ਕਾਸਟ ਵੱਧ ਹੈ, ਘੱਟ ਹੈ, ਅਟਵਾਲ ਸਾਹਿਬ ਨੇ ਬੜਾ ਡਿਟੇਲ ਚ ਦੱਸਿਆ।
ਹੂੰ
ਸਾਡੇ ਜਿਹੜੇ ਥਰਮਲ ਇੰਜੀਨੀਅਰਸ ਨੇ, ਜਿਹੜੇ ਐਕਸਪਰਟ ਬਹੁਤ ਪੁਰਾਣੇ ਰਹੇ ਨੇ, ਉਹਨਾਂ ਸਾਰਿਆਂ ਨੇ ਡਾਟਾ ਘੋਖ ਲਿਆ, ਸਾਨੂੰ ਡਾਟੇ 'ਚ ਕੁਝ ਨਹੀਂ ਮਿਲਿਆ। ਜਿਹੜਾ ਉਹ ਡਾਟਾ ਪ੍ਰੈਜ਼ੈਂਟ ਕੀਤਾ ਉਹਨਾਂ ਨੇ ਪਚੱਤਰ ਪੈਸੇ ਤੋਂ ਇੱਕ ਰੁਪਏ ਪੱਚੀ ਪੈਸੇ, ਉਹ ਦੋ ਹਜ਼ਾਰ ਤੇਈ ਨਾਲ ਰਿਲੇਟਡ ਡਾਟਾ ਹੈ, ਜਦੋਂ ਕਿ ਇਸ ਚੀਫ ਇੰਜੀਨੀਅਰ ਦੇ ਆਉਣ ਤੋਂ ਬਾਅਦ ਤੇ ਡਾਇਰੈਕਟਰ ਦੇ ਆਉਣ ਤੋਂ ਬਾਅਦ ਡਾਟਾ ਬਿਲਕੁਲ ਉਸ ਤੋਂ ਬਾਅਦ ਇੰਪਰੂਵ ਹੋਇਆ ਔਰ ਪ੍ਰਾਈਵੇਟ ਜਿਹੜੇ ਪਲਾਂਟ ਨੇ ਉਹਨਾਂ ਨਾਲ ਕੰਪੇਅਰ ਕਰ ਰਹੇ। ਹੁਣ ਗੱਲ ਹੈ ਕਿ ਇਹ ਕੀਤਾ ਕਿਉਂ ਗਿਆ, ਇਹਦੇ ਪਿੱਛੇ ਰੀਜ਼ਨ ਕੀ ਹੈ? ਰੀਜ਼ਨ ਅਸੀਂ ਇਹ ਸਮਝ ਪਾ ਰਹੇ ਹਾਂ ਕਿ ਚੀਫ ਇੰਜੀਨੀਅਰ ਦੀ ਸਸਪੈਂਸ਼ਨ ਇੱਕ ਜਸਟ ਟੈਰਰ ਕ੍ਰੀਏਟ ਕਰਨ ਵਾਸਤੇ ਕੀਤੀ ਗਈ ਹੈ ਕਿ ਜੇ ਤੁਸੀਂ ਸਾਡੇ ਹਿਸਾਬ ਨਾਲ ਨਹੀਂ ਚੱਲੋਗੇ, ਜੋ ਅਸੀਂ ਚਾਹਾਂਗੇ ਉਸ ਤਰ੍ਹਾਂ ਨਹੀਂ ਚੱਲੋਗੇ, ਕਾਂ ਮਾਰ ਕੇ ਟੰਗ ਦਿੱਤਾ ਜੀ, ਬਿਲਕੁਲ ਜੀ।
ਉਹ ਹੋ ਗਿਆ ਵੀ ਕਾਂ ਮਾਰ ਕੇ ਬੰਨਤਾ,
ਅਦਰਵਾਈਜ਼ ਚੀਫ ਇੰਜੀਨੀਅਰ ਦੀ ਸਸਪੈਂਸ਼ਨ ਪਿੱਛੇ ਕਾਰਨ ਜੋ ਨਜ਼ਰ ਆਉਂਦਾ ਹੈ, ਪੰਜਾਬ ਸਰਕਾਰ ਅੱਜ ਤੱਕ ਇਹ ਕਲੇਮ ਕਰਦੀ ਰਹੀ ਕਿ ਆਪਾਂ ਅੱਠ ਸੌ ਮੈਗਾਵਾਟ ਦੇ ਥਰਮਲ ਦੋ ਉੱਥੇ ਲਗਾਵਾਂਗੇ ਜਿੱਥੇ ਰੋਪੜ ਜਗ੍ਹਾ ਖਾਲੀ ਹੋਈ ਹੈ ਜੀ।
ਉਹ ਵੀ ਤੁਹਾਡਾ ਵੱਡਾ ਇਸ਼ੂ ਹੈ,
ਹਨਾ ਜੀ। ਉਹ ਉਹ ਬਿਲਕੁਲ ਅੱਜ ਪੰਜਾਬ ਆਪਣੇ ਸੀਐਮ ਸਾਹਿਬ ਅੱਜ ਤੱਕ ਵੀ ਕਹਿੰਦੇ ਰਹੇ ਨੇ ਕਿ ਆਪਾਂ ਇਹਨੂੰ ਸਟੇਟ ਸੈਕਟਰ ਚ ਲਾਵਾਂਗੇ, ਲੇਕਿਨ ਸਾਨੂੰ ਇਹਦੇ ਪਿੱਛੇ ਹੁਣ ਮਨਸ਼ਾ ਇਹ ਸਮਝ ਆਉਂਦੀ ਹੈ, ਜਿਹੜੀ ਕਿ ਮੰਤਰੀ ਸਾਹਿਬ ਨੇ ਵੀ ਸਾਨੂੰ ਕਿਤੇ ਮੀਟਿੰਗ 'ਚ ਕਹੀ ਕਿ ਇਹ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇੰਜੀਨੀਅਰਸ ਨੂੰ ਕਿ ਰੇਟ ਜ਼ਿਆਦਾ ਹੈ ਸਰਕਾਰੀ ਥਰਮਲ ਪਲਾਂਟਾਂ ਦਾ, ਕਿਉਂਕਿ ਹੁਣ ਸਰਕਾਰ ਦੀ ਮਨਸ਼ਾ ਹੈ ਕਿ ਇਹ ਥਰਮਲ ਪਲਾਂਟ ਪ੍ਰਾਈਵੇਟ ਸੈਕਟਰ 'ਚ ਲਿਆਂਦੇ ਜਾਣ।
ਹੂੰ
ਤਾਂ ਇਹਦੇ ਪਿੱਛੇ ਚੀਫ ਇੰਜੀਨੀਅਰ ਦਾ ਤਾਂ ਜਸਟ ਇੰਨਾ ਕੀ ਨੈਚੁਰਲੀ ਹੈ ਜੀ, ਕਿਉਂਕਿ ਆਉਣ ਵਾਲੇ ਸਮਾਂ ਹੁਣ ਸਾਲ ਸਵਾ ਸਵਾ ਸਾਲ ਰਹਿ ਗਿਆ ਸਰਕਾਰ ਦਾ, ਤਾਂ ਜੇ ਕੋਈ ਪ੍ਰਾਈਵੇਟ ਸੈਕਟਰ ਦੇ ਵਿੱਚ ਜਾਊਗਾ ਤਾਂ ਮੇਰੇ ਖਿਆਲ ਕਹਿਣ ਦੀ ਲੋੜ ਨਹੀਂ।
ਅਟਵਾਲ ਸਾਹਿਬ, ਇੱਕ ਦੱਸੋ, ਤੁਸੀਂ ਅਫੀਸ਼ੀਅਲੀ ਇੰਨੇ ਵੱਡੇ ਅਹੁਦਿਆਂ ਤੇ ਕੰਮ ਕਰਦੇ ਜੇ, ਹਨਾ, ਤੇ ਇਹ ਫਾਈਟ ਕਰਨੀ ਔਖੀ ਨਹੀਂ ਲੱਗਦੀ ਜਦੋਂ ਤੁਸੀਂ ਮੰਤਰੀ ਦੇ ਅੱਗੇ ਬੈਠ ਕੇ, ਸਰਕਾਰ ਦੇ ਅੱਗੇ ਬੈਠ ਕੇ ਉਹਨਾਂ ਨੂੰ ਆਰਗੂ ਕਰਦੇ ਜੇ ਵੀ ਨਹੀਂ, ਇਹ ਤੁਸੀਂ ਗਲਤ ਕਰ ਰਹੇ ਜੇ? ਇਹ ਕਿਉਂਕਿ ਆਮ ਮੁਲਾਜ਼ਮ ਜਥੇਬੰਦੀਆਂ ਤੇ ਫਾਈਟ ਕਰਦੀਆਂ, ਹਨਾ, ਤੇ ਚਲੋ ਉਹਨਾਂ ਸਾਰਿਆਂ ਦਾ ਆਪਣਾ ਵਕਾਰ ਹੁੰਦਾ, ਪਰ ਇਸ ਸਟੇਟਸ ਤੇ ਬੈਠ ਕੇ ਜਿਵੇਂ ਤੁਸੀਂ ਐਂ ਡਟੇ ਪਏ ਜੇ, ਕਿਤੇ ਲੱਗਦਾ ਨਹੀਂ ਵੀ ਯਾਰ ਸਰਕਾਰ ਸਰਕਾਰ ਹੀ ਹੈ, ਕਿਤੇ ਗੜਬੜ ਹੀ ਨਾ ਹੋ ਜਾਏ ਕੋਈ?
ਦੇਖੋ, ਡਰ ਦੀ ਗੱਲ ਐ ਹੈ ਜੀ ਕਿ ਸਾਡੇ ਕੋਲੇ ਇੰਜੀਨੀਅਰ ਪਦਮਜੀਤ ਸਿੰਘ ਸਿੰਘ ਵਰਗੇ, ਇੰਜੀਨੀਅਰ ਬਲਦੇਵ ਸਿੰਘ ਵਰਗੇ, ਇਹਨਾਂ ਤੋਂ ਪਹਿਲਾਂ ਸਾਡੇ ਕੋਲ ਬਹੁਤ ਮਹਾਨ ਤੇ ਮਤਲਬ ਇਹੋ ਜਿਹੇ ਇੰਜੀਨੀਅਰ ਆਏ ਨੇ।
ਹੂੰ ਜੀ।
ਪਦਮਜੀਤ ਸਿੰਘ ਜੀ ਤਾਂ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਉਹ ਸੰਤ ਨੇ ਇੰਜੀਨੀਅਰ ਦੇ ਰੂਪ ਵਿੱਚ। ਅੱਜ ਵੀ ਉਹ ਸਾਈਕਲ ਤੇ ਜਾਂਦੇ ਨੇ, ਸਾਈਕਲ ਤੇ ਆਉਂਦੇ ਨੇ।
ਓਕੇ।
ਉਹ as engineer in chief retire ਹੋਏ ਜੀ।
ਮੇਰੇ ਖਿਆਲ ਤੁਹਾਡੀਆਂ ਮੀਟਿੰਗਾਂ 'ਚ ਵੀ ਆਉਂਦੇ ਸ਼ਾਇਦ।
ਆਉਂਦੇ ਨੇ, ਆਉਂਦੇ ਨੇ। ਅਸੀਂ ਉਹਨਾਂ ਤੋਂ ਹਮੇਸ਼ਾ ਗਾਈਡੈਂਸ ਲੈਂਦੇ ਹਾਂ।
ਹੂੰ ਹੂੰ
ਸਾਨੂੰ ਇੰਨੇ ਮਹਾਨ ਇੰਜੀਨੀਅਰਾਂ ਦਾ ਆਸ਼ੀਰਵਾਦ, ਸਾਨੂੰ ਐ ਡਰ ਦੀ ਤਾਂ ਗੱਲ ਹੀ ਨਹੀਂ। ਦੂਜੀ ਗੱਲ, ਇਹ ਪਬਲਿਕ ਸੈਕਟਰ ਹੈ, ਇਹ ਪ੍ਰਾਈਵੇਟ ਕੰਪਨੀ ਨਹੀਂ ਹੈ। ਅਸੀਂ ਆਮ ਲੋਕਾਂ ਵਾਸਤੇ ਕੰਮ ਕਰਦੇ ਹਾਂ ਤੇ ਇਸੇ ਕਰਕੇ ਪਬਲਿਕ ਸੈਕਟਰ ਹੈ ਪੰਜਾਬ ਦਾ ਜਿਹੜਾ ਇਹ ਬਿਜਲੀ ਖੇਤਰ ਹੈ, ਹਜੇ ਤੱਕ ਬਚਿਆ ਹੋਇਆ।
ਹੂੰ ਹੂੰ
ਨਹੀਂ ਤਾਂ ਇੱਥੇ ਵੀ ਜਿਵੇਂ ਪ੍ਰਾਈਵੇਟ ਨੇ ਅੱਗੇ ਲੁੱਟ ਪਾਈ ਹੈ ਬਾਕੀ ਸੂਬਿਆਂ ਦੇ ਵਿੱਚ, ਇੱਥੇ ਵੀ ਉਵੇਂ ਲੁੱਟ ਪੈ ਜੂਗੀ। ਹਾਂ, ਜੇ ਸਰਕਾਰ ਉਵੇਂ ਚਾਹੁੰਦੀ ਹੈ, ਸਾਡੇ ਮੰਤਰੀ ਸਾਹਿਬ ਚਾਹੁੰਦੇ ਆ, ਤਾਂ ਠੀਕ ਹੈ, ਉਹ ਕਰ ਸਕਦੇ ਨੇ। ਡਰ ਲੱਗਦਾ ਸਾਨੂੰ ਵੀ, ਪਰ ਸਾਡੇ ਤੇ ਜਿਹੜੇ ਸਾਡੇ ਵਡੇਰਿਆਂ ਦਾ ਹੱਥ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਨੇ ਬਥੇਰੀਆਂ ਕੁਰਬਾਨੀਆਂ ਦਿੱਤੀਆਂ।
ਮੇਰਾ ਖਿਆਲ ਇੱਕ ਟ੍ਰੈਡੀਸ਼ਨ ਬੜੀ ਕਮਾਲ ਦੀ ਤੁਹਾਡੀ ਚੱਲਦੀ ਆ ਰਹੀ ਹੈ,
ਉੱਨੀ ਸੌ ਸੱਠ 'ਚ ਸਾਡੀ ਐਸੋਸੀਏਸ਼ਨ ਬਣੀ ਹੈ, ਅਸੀਂ ਤਾਂ ਬਹੁਤ ਬਾਅਦ ਵਿੱਚ ਜੁਆਇਨ ਕੀਤਾ ਬਿਜਲੀ ਬੋਰਡ ਨੂੰ। ਤੇ ਉਹ ਜਿਹੜੀ ਟ੍ਰੈਡੀਸ਼ਨ ਹੈ, ਜੇ ਅਸੀਂ ਉਸ ਤੇ ਪੂਰੇ ਨਾ ਉਤਰੇ ਤਾਂ ਸਾਡੇ ਵਾਸਤੇ ਵੀ ਸ਼ਰਮ ਦੀ ਗੱਲ ਹੋਊ ਤੇ ਸਾਡੇ ਜਿਹੜੇ ਵਡੇਰੇ ਇਸ ਤੋਂ ਪਹਿਲਾਂ ਜੀ।
ਸਪਿਰਿਟ ਇਦਾਂ ਦੀ ਹੈ। ਓਕੇ। ਤੇ ਇਹਦੇ ਨਾਲ ਮੇਰਾ ਖਿਆਲ ਤੁਸੀਂ ਹੇਠਲੇ ਪੱਧਰ ਤੋਂ ਜਿੰਨੇ EMPLOYEE ਨੇ, ਇਸ ਮੁੱਦੇ ਤੇ ਇੱਕ ਜੁਆਇੰਟ ਵੀ ਤੁਸੀਂ ਕੋਈ ਮੀਟਿੰਗ ਕੀਤੀ?
ਚੌਦਾਂ ਤਰੀਕ ਨੂੰ ਸਾਡੀ ਜੀ ਜੁਆਇੰਟ ਮੀਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਸਾਡੀ ਸੰਯੁਕਤ ਕਿਸਾਨ ਮੋਰਚਾ, ਉਹ ਵੀ ਇਸ ਸਾਡੇ ਨਾਲ ਹੈ।
ਜੀ।
ਉਹਨਾਂ ਨੇ ਵੀ ਕਿਹਾ ਜੀ ਕਿ ਉਹ ਬਿਜਲੀ ਦੀਆਂ ਪ੍ਰਾਪਰਟੀਆਂ ਨਹੀਂ, ਬਿਲਕੁਲ ਨਹੀਂ ਵਿਕਣ ਦੇਣਗੇ, ਉਹ ਵੀ ਸਾਡੇ ਨਾਲ ਨੇ ਇਸ ਗੱਲੋਂ ਜੀ।
ਉਸ ਮੀਟਿੰਗ 'ਚ ਵੀ ਇਹ ਪ੍ਰਾਪਰਟੀ ਦਾ ਮੁੱਦਾ? ਓਕੇ।
ਤੇ ਸਾਡੀ ਨੈਸ਼ਨਲ ਲੈਵਲ ਤੇ ਵੀ ਮੀਟਿੰਗ ਹੋਈ ਹੈ, National Coordination Committee of Electricity Employees and Engineers, ਉੱਥੇ ਵੀ ਸਾਡੇ ਇੰਜੀਨੀਅਰ ਉੱਥੇ ਪਾਰਟਿਸਿਪੇਟ ਕੀਤਾ ਹੈ ਐਸੋਸੀਏਸ਼ਨ ਵੱਲੋਂ।
ਹੂੰ ਹੂੰ ਹੂੰ
ਤੇ ਇਹ ਜੀ ਸਾਡੀ ਤਾਂ ਹੁਣ ਵੀ ਅਪੀਲ ਹੈ ਮੁੱਖ ਮੰਤਰੀ ਸਾਹਿਬ ਨੂੰ, ਉਹਨਾਂ ਨੇ ਸਗੋਂ ਇਨੀਸ਼ੀਏਟਿਵ ਲਿਆ ਤਾਂ ਸਰਦਾਰ ਬਲਦੇਵ ਸਿੰਘ ਸਰਾਂ ਚੇਅਰਮੈਨ, ਉਹਨਾਂ ਦੇ ਸਮੇਂ ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਇੱਕ ਪ੍ਰਾਈਵੇਟ ਥਰਮਲ ਨੂੰ ਇਹ ਇਤਿਹਾਸ ਰਚਿਆ ਗਿਆ ਕਿ ਇੱਕ ਪ੍ਰਾਈਵੇਟ ਨੂੰ ਸਰਕਾਰੀ ਅਦਾਰੇ ਨੇ ਖਰੀਦਿਆ, ਸਰਕਾਰੀ ਥਰਮਲ ਬਣਾ ਕੇ।
ਹੂੰ ਸਰਕਾਰ ਉਹਦੀ ਬਹੁਤ ਚਰਚਾ ਕਰਦੀ ਹੈ।
ਤੇ ਉਹਨੂੰ ਉਹ ਐਕਚੁਅਲੀ ਜੀ ਉਹ ਅਚੀਵਮੈਂਟ ਹੈ, ਉਹਨੂੰ ਇੰਨੀ ਐਫੀਸ਼ੀਐਂਟਲੀ ਚਲਾਇਆ ਤੇ ਹੋਰ ਵੀ ਉਸ 'ਚ ਸੁਧਾਰ ਹੋ ਰਹੇ ਨੇ, ਜਿਵੇਂ ਜਿਵੇਂ ਸਾਡੇ ਇੰਜੀਨੀਅਰ ਉੱਥੇ ਜਾ ਰਹੇ ਨੇ, ਇਨਵੋਲਵ ਹੋ ਰਹੇ ਨੇ, ਉਹਨੂੰ ਆਪਾਂ ਬੈਟਰ ਚਲਾ ਰਹੇ ਹਾਂ।
ਬਹੁਤ ਚਰਚਾ ਕਰਦੀ ਹੈ।
ਹੂੰ ਹੂੰ
ਤੇ ਇਹ ਤਾਂ ਇੱਕ ਐਗਜ਼ਾਮਪਲ ਹੈ। ਹੁਣ ਇਹ ਸਮਹਾਉ ਇਹ ਮੰਤਰੀ ਸਾਹਿਬ ਦੇ ਆਏ ਤੋਂ ਬਾਅਦ ਇਹ ਨਾ ਪ੍ਰੋਸੈਸ ਸਾਨੂੰ ਪੁੱਠਾ ਪਿਆ ਜਾਪਦਾ, ਸਾਨੂੰ ਖੁਦ ਨਹੀਂ ਸਮਝ ਆ ਰਹੀ ਵੀ ਹੋ ਕੀ ਗਿਆ।
ਪਰ ਤੁਸੀਂ ਕੋਸ਼ਿਸ਼ ਨਹੀਂ ਕਰ ਰਹੇ ਵੀ ਸਾਰਾ ਮਾਮਲਾ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਅੱਗੇ ਰੱਖਿਆ ਜਾਵੇ?
ਅਸੀਂ ਜੀ ਉਹਨਾਂ ਤੋਂ ਮੀਟਿੰਗ ਵੀ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਜੀ ਅਰਜੈਂਟ ਮੀਟਿੰਗ ਦਿਓ, ਸਾਨੂੰ ਉਮੀਦ ਆ ਸਾਡੀ ਗੱਲ ਸੁਣਨਗੇ। ਹਰੇਕ ਜਿਹੜਾ ਸਾਡਾ ਐਜੀਟੇਸ਼ਨ ਦਾ ਨੋਟਿਸ ਗਿਆ, ਉਹ 'ਚ ਅਸੀਂ ਉਹਨਾਂ ਨੂੰ ਨਾਲ ਸੀਸੀ 'ਚ ਰੱਖਦੇ ਹਾਂ, ਕਾਪੀ ਉਹਨਾਂ ਨੂੰ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਸਾਡੀ ਗੱਲ ਸੁਣੋ ਵੀ ਇੱਕ ਬੜਾ ਸੈਂਸਿਟਿਵ ਮਹਿਕਮਾ ਹੈ, ਇੱਥੇ ਥੋੜ੍ਹੀ ਜਿਹੀ ਇੰਟਰਪਸ਼ਨ ਵੀ ਹੈ ਉਹ ਸਾਰੇ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ, ਅਸੀਂ ਉਸ ਪਾਸੇ ਨੂੰ ਜਾਣਾ ਹੀ ਨਹੀਂ ਚਾਹੁੰਦੇ।
ਕਿਸੇ ਤਰ੍ਹਾਂ ਦੀ ਹੜਤਾਲ ਹੋਵੇ, ਕਿਸੇ ਤਰ੍ਹਾਂ ਦਾ ਕੋਈ ਇੰਟਰਪਸ਼ਨ ਆਵੇ, ਇਹ ਤਾਂ ਅਸੀਂ ਚਾਹੁੰਦੇ ਹੀ ਨਹੀਂ ਆ।
ਹੂੰ ਹੂੰ
ਤੇ ਇਸੇ ਕਰਕੇ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਸਾਡੀ ਗੱਲ ਜ਼ਰੂਰ ਸੁਣਨਗੇ। ਇੱਕ ਸੈਂਸਿਟਿਵ ਇਸ਼ੂ ਹੈ ਤੇ ਉਮੀਦ ਅਸੀਂ ਇਹ ਵੀ ਕਰਦੇ ਹਾਂ ਕਿ ਮੰਤਰੀ ਜੀ ਹੈ ਉਹ ਵੀ ਸਮਝਣਗੇ ਕਿ ਇਹ ਇੱਕ ਕੰਪਲੈਕਸ ਡਿਪਾਰਟਮੈਂਟ ਹੈ, ਇਹ ਪਬਲਿਕ ਸੈਕਟਰ ਅੰਡਰਟੇਕਿੰਗ ਪੰਜਾਬ ਦਾ ਸਭ ਤੋਂ ਵੱਡਾ ਅਦਾਰਾ ਇਹ।
ਹੂੰ ਹੂੰ
ਸਾਡਾ ਜਿਹੜਾ ਟੋਟਲ ਰੈਵਨਿਊ ਹੈ ਸਾਲਾਨਾ ਸੰਤਾਲੀ ਹਜ਼ਾਰ ਕਰੋੜ ਦਾ, ਤੇ ਇਹਦੇ ਵਿੱਚ ਆਹ ਮਾੜੇ ਮੋਟੇ ਫੈਸਲਿਆਂ ਨਾਲ ਹੀ ਅਗਲੀਆਂ ਆਉਣ ਵਾਲੀਆਂ ਗਰਮੀਆਂ ਦੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਣਗੀਆਂ। ਜਿਸ ਤਰੀਕੇ ਨਾਲ ਸਾਡੇ ਇੰਜੀਨੀਅਰਾਂ 'ਚ ਡਰ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਟੈਰਰ ਕ੍ਰੀਏਟ ਕੀਤਾ ਜਾ ਰਿਹਾ, ਪਰਚੇਜ਼ ਦੇ ਕੰਮ ਹੈ, ਇੰਸਟਾਲੇਸ਼ਨ ਦੇ ਕੰਮ ਹੈ, ਹੋਰ ਜਿਹੜੇ ਸੁਧਾਰ ਦੇ ਕੰਮ ਹੈ, ਉਹਨਾਂ 'ਚ ਰੁਕਾਵਟਾਂ ਪੈ ਰਹੀਆਂ। ਹਰ ਕੋਈ ਇਹ ਦੇਖ ਰਿਹਾ ਪਤਾ ਨਹੀਂ ਇਹ ਮੰਤਰੀ ਜੀ ਨੂੰ ਪਸੰਦ ਆਊ, ਪਤਾ ਨਹੀਂ ਉੱਪਰ ਪਸੰਦ ਆਊ ਜਾਂ ਨਹੀਂ ਆਊ, ਜਾਂ ਮੈਨੂੰ ਬਦਲ ਦਿੱਤਾ ਜਾਊਗਾ। ਉਹ ਕੰਮ ਰੁਕ ਰਹੇ ਨੇ, ਉਹ ਜਿਸ ਸਪੀਡ ਤੇ ਸ਼ੁਰੂ ਹੋਏ ਸੀ ਉਹ ਰੁਕਾਵਟਾਂ ਆ ਰਹੀਆਂ।
ਡਾਕਟਰ ਸਾਹਿਬ, ਇੱਕ ਮੈਨੂੰ ਲੱਗਦਾ ਹੋਰ ਵੀ ਇੰਜੀਨੀਅਰ, ਕਿਉਂਕਿ ਮੇਨ ਤੇ ਤੁਸੀਂ ਡਿਪਾਰਟਮੈਂਟ ਚਲਾਉਣਾ ਹੁੰਦਾ, ਚਲੋ ਸਰਕਾਰ ਹੈ ਮੇਨ, ਜਿਹੜਾ ਬਿਜਲੀ ਫਾਰ ਆਲ ਫਰੀ, ਫਿਰ ਤੁਸੀਂ ਸਬਸਿਡੀਆਂ ਦੀ ਵੇਟ ਕਰਦੇ ਜੇ, ਇੱਕੀ ਹਜ਼ਾਰ ਬਾਈ ਹਜ਼ਾਰ ਕਰੋੜ ਦੇ ਕਰੀਬ ਸਬਸਿਡੀ ਦੀ ਰਾਸ਼ੀ ਜਿਹੜੀ ਬਣ ਗਈ ਹੈ, ਉਹਨੂੰ ਕਿਵੇਂ ਫੇਸ ਕਰਦੇ ਤੁਸੀਂ?
ਦੇਖੋ, ਇਸ ਤਰ੍ਹਾਂ ਜੀ, ਸਬਸਿਡੀ ਜਿਹੜੀ ਗਵਰਨਮੈਂਟ ਦੀ ਇੱਕ ਆਪਣਾ ਡਿਸੀਜਨ ਹੈ ਕਿ ਬਿਜਲੀ ਫ੍ਰੀ ਦੇਣੀ ਹੈ, ਤਿੰਨ ਸੌ ਯੂਨਿਟ ਫ੍ਰੀ ਦੇਣੇ ਹੈ, ਜਾਂ ਜੋ ਥੋੜੀ ਸਬਸਿਡੀ ਏਪੀ ਦੀ ਹੈ ਦਸ ਹਜ਼ਾਰ ਕਰੋੜ ਦੇ ਕਰੀਬ, ਜਾਂ ਇੰਡਸਟਰੀ 'ਚ ਵੀ ਕਿਤੇ ਸਬਸਿਡੀ ਹੈਗੀ ਹੈ, ਤਾਂ ਇਹ ਸਰਕਾਰ ਦਾ ਡਿਸੀਜਨ ਹੈ।
ਹੂੰ ਹੂੰ ਹੂੰ
ਬਟ ਸਾਡਾ ਤਾਂ ਇਹੀ ਹੈ ਕਿ ਸਾਨੂੰ ਸਬਸਿਡੀ ਟਾਈਮ ਸਿਰ ਦਿੱਤੀ ਜਾਵੇ, ਕਿਉਂਕਿ ਕਾਗਜ਼ਾਂ ਦੇ ਵਿੱਚ ਅਸੀਂ ਪ੍ਰੋਫਿਟ 'ਚ ਰਹਿੰਦੇ ਹਾਂ, ਅਦਰਵਾਈਜ਼ ਇੱਕ ਤਰ੍ਹਾਂ ਨਾਲ ਲਾਸ ਹੈ, ਕਿਉਂਕਿ ਸਬਸਿਡੀ ਟਾਈਮ ਸਿਰ ਨਹੀਂ ਆਉਂਦੀ।
ਹੂੰ ਹੂੰ ਜਦੋਂ ਪੈਸੇ ਆਉਂਦੇ ਨਹੀਂਗੇ ਫਿਰ ਕ੍ਰਾਈਸਿਸ ਖੜਾ ਹੋ ਜਾਂਦਾ।
ਪੈਸੇ ਆਉਂਦੇ ਨਹੀਂ ਹੈ ਜੀ। ਹੁਣ ਅੱਜ ਦੀ ਰੇਟ 'ਚ ਤਕਰੀਬਨ ਦਸ ਹਜ਼ਾਰ ਕਰੋੜ ਰੁਪਈਆ ਆਪਾਂ ਜੇ ਕਹੀਏ ਸਬਸਿਡੀ ਪੈਂਡਿੰਗ ਹੈਗੀ ਹੈ ਜੀ, ਤੇ ਪੱਚੀ ਛੱਬੀ ਸੌ ਕਰੋੜ ਦੇ ਜਿਹੜੇ ਸਰਕਾਰੀ ਡਿਪਾਰਟਮੈਂਟਾਂ ਵੱਲ ਬਿਜਲੀ ਦੇ ਬਿੱਲ ਖੜੇ ਨੇ, ਉਹ ਪੈਂਡਿੰਗ ਨੇ ਜੀ।
ਪੈਂਡਿੰਗ ਓਕੇ।
ਹਨਾ ਜੀ। ਤਾਂ ਤਰਲੋਚਨ ਜੀ, ਇੱਕ ਹੋਰ ਬੜੀ ਛੋਟੀ ਜਿਹੀ ਗੱਲ ਹੈ ਕਿ ਸਾਡੇ ਜਿਹੜੇ ਪਾਵਰ ਸੈਕਟਰ 'ਚ ਨਾ ਅੱਜ ਡਿਸੀਜਨ ਲਿਆ ਲਿਆ ਕੋਈ ਛੋਟਾ ਡਿਸੀਜਨ ਲਿਆ, ਉਹ ਅਫੈਕਟ ਕਰਦਾ ਆਉਣ ਵਾਲੇ ਸਾਲ ਦੋ ਸਾਲ ਦੇ ਵਿੱਚ ਪਾਵਰ ਸੈਕਟਰ ਨੂੰ।
ਹੂੰ ਹੂੰ ਹੂੰ
ਸੋ ਇੱਕ ਛੋਟੇ ਛੋਟੇ ਡਿਸੀਜਨ ਦੇਖਣੇ ਪੈਂਦੇ ਨੇ। ਹੁਣ ਇੱਕ ਹਰਜੀਤ ਸਰ ਦੇ ਉੱਤੇ ਜੋ ਆਪਾਂ ਡਾਇਰੈਕਟਰ ਜਨਰੇਸ਼ਨ ਨੂੰ ਇਹਨਾਂ ਨੇ ਉਹਦੇ 'ਚ ਕੀਤਾ, ਸਾਡੇ ਬਿਲਕੁਲ ਇੱਕ ਧਿਆਨ 'ਚ ਆਇਆ, ਇੱਕ ਡੇਢ ਸੌ ਮੈਗਾਵਾਟ ਦਾ ਇੱਕ ਪਾਵਰ ਪਰਚੇਜ਼ ਐਗਰੀਮੈਂਟ ਕੀਤਾ ਸੀਗਾ ਜੀ।
ਹੂੰ ਹੂੰ
ਉਹ ਪਾਵਰ ਪਰਚੇਜ਼ ਐਗਰੀਮੈਂਟ ਇੱਕ ਸੀਗੀ ਆਰਟੀਸੀ ਪਾਵਰ, ਜਿਹੜੀ ਕਿ ਨੱਬੇ ਪਰਸੈਂਟ ਪਾਵਰ ਪੀਕ ਟਾਈਮ ਦੇ ਵਿੱਚ ਆਉਣੀ ਸੀ, ਤੇ ਜੇ ਨਹੀਂ ਆਉਣੀ ਸੀ ਤਾਂ ਉਹਨੂੰ ਤਕਰੀਬਨ ਪੌਣੇ ਦੋ ਟਾਈਮ ਜੁਰਮਾਨਾ ਸੀ ਜਿੰਨੀ ਪਾਵਰ ਉਹ ਨਹੀਂ ਦੇ ਸਕੇਗਾ। ਠੀਕ ਹੈ ਜੀ। ਲੇਕਿਨ ਉਹ ਪਾਵਰ ਨੂੰ ਅੱਛਾ ਰਿਕਮੈਂਡ ਕੀਤਾ ਗਿਆ ਇੱਕ ਹਾਈ ਲੈਵਲ ਦੀ ਕਮੇਟੀ, ਪੰਜ ਚੀਫ ਇੰਜੀਨੀਅਰ ਤੇ ਤਿੰਨ ਚੀਫ ਅਕਾਊਂਟਸ ਅਫਸਰ ਵੱਲੋਂ ਉਹ ਪਾਵਰ ਨੂੰ ਰਿਕਮੈਂਡ ਕੀਤਾ ਗਿਆ। ਬੀਓਡੀ ਨੇ ਉਹਨੂੰ ਪਾਸ ਕੀਤਾ। ਬੀਓਡੀ ਦੇ ਪਾਸ ਕਰਨ ਤੋਂ ਬਾਅਦ ਐਗਰੀਮੈਂਟ ਸਾਈਨ ਹੋਇਆ। ਐਗਰੀਮੈਂਟ ਸਾਈਨ ਹੋਣ ਤੋਂ ਬਾਅਦ ਉਹ ਦੁਬਾਰਾ ਬੀਓਡੀ ਚ ਗਿਆ, ਰੈਗੂਲੇਟਰੀ ਕਮਿਸ਼ਨ ਦੀ ਉਹਦੇ ਉੱਤੇ ਇੱਕ ਅਪਰੂਵਲ ਰਿਕੁਆਇਰਡ ਸੀ।
ਹੂੰ
ਲੇਕਿਨ ਉਸ ਸਮੇਂ ਉਹ ਮੰਤਰੀ ਸਾਹਿਬ ਨੂੰ ਪਤਾ ਲੱਗ ਗਿਆ ਕਿ ਇਹ ਕੋਈ ਬਾਰਾਂ ਚੌਦਾਂ ਹਜ਼ਾਰ ਕਰੋੜ ਦਾ ਬਿਜ਼ਨਸ ਜਿਹੜਾ ਹੈਗਾ ਇਹ ਬਿਨ ਪੁੱਛੇ ਦਿੱਤਾ ਜਾ ਰਿਹਾ ਹੈ।
ਹੂੰ ਹੂੰ
ਉਹ ਪਾਵਰ ਜੀ ਆਪਾਂ ਨੂੰ ਮਿਲਣੀ ਸੀ ਦੋ ਹਜ਼ਾਰ ਸਤਾਈ ਦੇ ਵਿੱਚ, ਜੂਨ ਦੋ ਹਜ਼ਾਰ ਸਤਾਈ ਚ।
ਜੇ ਉਹ ਜੂਨ ਦੋ ਹਜ਼ਾਰ ਸਤਾਈ ਚ ਮਿਲਦੀ ਪਾਵਰ ਆਪਾਂ ਨੂੰ ਆਉਂਦੀ, ਉਹ ਕਾਹਲੀ ਕਿਉਂ ਕੀਤੀ ਗਈ?
ਹੂੰ
ਕਾਹਲੀ ਕਿਉਂ ਕੀਤੀ ਗਈ? ਕਿਉਂਕਿ ਉਹਦੇ ਵਿੱਚ ਇੱਕ ਟਰਾਂਸਮਿਸ਼ਨ ਦੇ ਚਾਰजेस ਹੁੰਦੇ ਨੇ। ਜੇ ਉਹ ਛੇ ਜੂਨ ਦੋ ਹਜ਼ਾਰ ਸਤਾਈ ਚ ਪਾਵਰ ਆ ਜਾਂਦੀ ਤਾਂ ਟਰਾਂਸਮਿਸ਼ਨ ਚਾਰजेस ਪੰਜਾਹ ਪਰਸੈਂਟ ਪੱਚੀ ਸਾਲ ਵਾਸਤੇ ਰਹਿਣੇ ਸੀ। ਇਸ ਕਰਕੇ ਉਹ ਐਗਰੀਮੈਂਟ ਸਾਈਨ ਕਰਨ ਚ ਕਾਹਲੀ ਕੀਤੀ ਗਈ, ਹਨਾ ਜੀ। ਲੇਕਿਨ ਜਦੋਂ ਇਹ ਪਤਾ ਲੱਗਿਆ ਕਿ ਇਹ ਇੱਕ ਬਿਜ਼ਨਸ ਚਲਾ ਗਿਆ ਇਸ ਤਰ੍ਹਾਂ, ਤਾਂ ਉਹਦੇ ਉੱਤੇ ਇਹਨਾਂ ਨੇ ਐਲੀਗੇਸ਼ਨ ਲਾਇਆ। ਬੇਸਿਕਲੀ ਡਾਇਰੈਕਟਰ ਜਨਰੇਸ਼ਨ ਦੇ ਉੱਤੇ ਐਲੀਗੇਸ਼ਨ ਪਿੱਛੇ ਇਹ ਹੈ ਪਿੱਛੇ ਇਹ ਹੈ ਇੱਕ ਸ਼ੋਅ ਕੀਤਾ ਜਾ ਰਿਹਾ ਉਹ ਜਿਹੜਾ ਬਿਜਲੀ, ਕਿਉਂਕਿ ਉਹਦਾ ਡੇਢ ਮਹੀਨੇ 'ਚ ਕੁਝ ਪ੍ਰੂਵ ਨਹੀਂ ਕਰ ਸਕੇ ਹਲੇ ਤੱਕ, ਸਾਨੂੰ ਕੁਝ ਨਹੀਂ ਦੱਸ ਸਕੇ ਕਿ ਡੇਢ ਮਹੀਨੇ 'ਚ ਕਿਵੇਂ ਪਚੱਤਰ ਪੈਸੇ ਜਾਂ ਇੱਕ ਰੁਪਏ ਪੱਚੀ ਪੈਸੇ। ਅਸੀਂ ਸੀਐਮਡੀ ਸਾਹਿਬ ਨੂੰ ਪੁੱਛ ਚੁੱਕੇ ਹਾਂ, ਅਸੀਂ ਮੰਤਰੀ ਸਾਹਿਬ ਨੂੰ ਪੁੱਛ ਚੁੱਕੇ ਹਾਂ ਕਿ ਤੁਸੀਂ ਦੱਸ ਦਿਓ, ਜਾਂ ਜੇ ਕੋਈ ਕਰਪਸ਼ਨ ਦੇ ਚਾਰਜ ਨੇ ਤਾਂ ਵੀ ਸਾਨੂੰ ਦੱਸ ਦਿਓ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ ਜੀ ਜੇ ਕਰਪਸ਼ਨ ਦੇ ਚਾਰਜ ਨੇ।
ਹੂੰ
ਲੇਕਿਨ ਹੁਣ ਉਹ ਮੈਂ ਜੋ ਉਹਦੀ ਗੱਲ ਕਰ ਰਿਹਾ ਕਿ ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਚ ਪਾਵਰ ਆਉਣੀ ਸੀ, ਹੁਣ ਇਸ ਸਰਕਾਰ ਦੇ ਸਮੇਂ 'ਚ ਉਹ ਪਾਵਰ ਨਹੀਂ ਆਉਣੀ ਸੀ।
ਓਕੇ।
ਲੇਕਿਨ ਉਹ ਪਾਵਰ ਸਟੇਟ ਵਾਸਤੇ ਬਹੁਤ ਲੋੜੀਂਦੀ ਸੀ ਜਿਸ ਰੇਟ ਤੇ ਉਹ ਪਾਵਰ ਆ ਰਹੀ ਸੀ। ਤਾਂ ਇਹ ਚੀਜ਼ਾਂ ਨੂੰ ਸਰਕਾਰ ਨੂੰ ਸਮਝਣਾ ਪਏਗਾ। ਸੀਰੀਅਸ ਹੈ।
ਅਟਵਾਲ ਸਾਹਿਬ, ਬੜਾ ਸਵਾਦ ਜਿਹਾ ਹੁੰਦਾ, ਤੁਸੀਂ ਜਿਹੜੇ ਆਪਣਾ ਐਜੀਟੇਸ਼ਨ ਚਾਕ ਆਊਟ ਕਰਦੇ ਜੇ, ਉਹ ਬੜੀ ਮੁਲਾਇਮ ਜੀ, ਸੌਫਟ ਜੀ, ਔਰ ਮੈਸੇਜ ਵੀ ਬੜਾ ਜ਼ਬਰਦਸਤ ਤੁਸੀਂ ਦੇ ਦਿੰਦੇ ਜੇ। ਪਹਿਲੋਂ ਅਫੀਸ਼ੀਅਲ ਜਿਹੜੇ WhatsApp group ਸੀ, ਉਹਨਾਂ ਚੋਂ ਬਾਈਕਾਟ ਹੀ ਕਹੂੰਗਾ ਮੈਂ ਤੇ ਕਰਕੇ ਤੁਸੀਂ ਬਾਹਰ ਆ ਗਏ, ਹਨਾ। ਹੁਣ ਅਗਲਾ ਕਰਤਾ ਵੀ ਮੋਬਾਈਲ ਸਵਿਚ ਆਫ ਜਦੋਂ ਤੁਸੀਂ ਛੁੱਟੀ ਤੋਂ ਬਾਅਦ, ਇਹਦਾ ਕਿੰਨਾ ਕੁ ਇਫੈਕਟ ਪੈਂਦਾ?
ਇਹ ਇਹ ਦੇਖੋ ਜੀ, ਇੱਕ ਤਾਂ ਇਹ ਹੈ ਵੀ ਸਾਡਾ ਪਰਪਸ ਕਦੇ ਵੀ ਇਹ ਨਹੀਂ ਰਿਹਾ ਕਿ ਆਮ ਲੋਕਾਂ ਨੂੰ ਕਦੇ ਤਕਲੀਫ ਹੋਵੇ। ਦੇਖੋ, ਜੇ ਕੋਈ ਹੜਤਾਲ ਹੁੰਦੀ ਹੈ, ਕੁਝ ਹੁੰਦਾ, ਹਰੇਕ ਨੂੰ ਤਕਲੀਫ ਹੁੰਦੀ ਹੈ। ਬਿਜਲੀ ਚਲੀ ਗਈ, ਹੱਲ ਨਾ ਹੋ ਸਕੀ ਸਮੱਸਿਆ, ਥਰਮਲ ਬੰਦ ਹੋ ਗਿਆ, ਤਾਂ ਕਿੱਥੇ ਜਾਊਗਾ ਸਟੇਟ? ਸਾਡਾ ਪਰਪਸ ਕਦੇ ਵੀ ਇਹੋ ਜਿਹਾ ਰਿਹਾ ਨਹੀਂ। ਅਸੀਂ ਤਾਂ ਸਰਕਾਰ ਨੂੰ ਹਮੇਸ਼ਾ ਲੌਜਿਕ ਤੇ ਤੇ ਬੇਨਤੀ ਹੀ ਕਰਦੇ ਹਾਂ ਪਰ ਜੋ ਹੁਣ ਲੱਗ ਰਿਹਾ ਜੀ, ਹੁਣ ਉਹ ਬੇਨਤੀਆਂ ਨਹੀਂ ਸੁਣੀਆਂ ਜਾ ਰਹੀਆਂ।
ਜੀ,
ਮਤਲਬ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਪਾਸੇ ਗੱਲ ਵਧੇ, ਪਰ ਇਸ ਤਰੀਕੇ ਪਾਵਰ ਡਿਪਾਰਟਮੈਂਟ ਨੂੰ, ਪਾਵਰ ਕਾਰਪੋਰੇਸ਼ਨ ਨੂੰ ਚਲਾਇਆ ਵੀ ਨਹੀਂ ਜਾ ਸਕਦਾ ਜਿਵੇਂ ਦੀ ਸਥਿਤੀ ਵਿੱਚ ਸਾਨੂੰ ਪਹੁੰਚਾ ਦਿੱਤਾ ਗਿਆ। ਹਾਂ, ਜਿਹੜੇ WhatsApp group ਹੈ, ਉਹ ਮੈਸੇਜ ਸੀ ਕਿ ਜੀ ਇਹ ਜੋ ਤੁਸੀਂ ਕਰ ਰਹੇ ਹੋ ਇਹ ਸਹੀ ਨਹੀਂ ਹੈ, ਤੇ ਉਹਦੇ ਨਾਲ ਆਫ ਕੋਰਸ ਇਹ ਵੀ ਮੈਨੇਜਮੈਂਟ ਨੂੰ ਜਿਹੜੀ ਸੂਚਨਾ ਜਾਂਦੀ ਸੀ WhatsApp ਦੇ ਮਾਧਿਅਮ ਰਾਹੀਂ, ਹੁਣ ਤਾਂ ਕੰਮ ਹੀ WhatsApp ਤੇ ਹੋ ਰਿਹਾ ਜੀ, ਕਿ ਇੱਥੇ ਜੀ ਫਲਾਣਾ ਫਾਲਟ ਪਿਆ, ਇੱਥੇ ਆਹ ਹੋਇਆ, ਇੱਥੇ ਸਾਨੂੰ ਆਹ ਚਾਹੀਦਾ ਜਾਂ ਇੱਥੇ ਅਸੀਂ ਆਹ ਕਰ ਦਿੱਤਾ ਕੰਮ, ਉਹਨਾਂ ਦੇ ਸੂਚਨਾ ਤੰਤਰ ਡੈਫੀਨਿਟਲੀ ਇਫੈਕਟ ਹੋਇਆ। ਫਿਰ ਫੋਨ ਕਰਕੇ ਪੁੱਛਣਾ ਪੈ ਰਿਹਾ, ਫੋਨ ਤੇ ਦੱਸਿਆ ਜਾਂਦਾ, ਤੇ ਉਹ ਆਈ ਹੈ ਸਮੱਸਿਆ। ਇਹ ਇੱਕ ਮੈਸੇਜ ਸੀ ਮੈਨੇਜਮੈਂਟ ਨੂੰ, ਸਰਕਾਰ ਨੂੰ। ਅਸੀਂ ਗਵਰਨਮੈਂਟ ਆਫ ਇੰਡੀਆ ਨਾਲ ਵੀ ਗਰੁੱਪਾਂ ਵਿੱਚ ਸੀ, ਅਸੀਂ ਉਹ ਵੀ ਗਰੁੱਪ ਛੱਡ ਦਿੱਤੇ ਨੇ, ਉਹਨਾਂ ਵਿੱਚ ਵੀ ਇਹੀ ਮੈਸੇਜ ਪਾ ਕੇ ਕਿ ਆਹ ਨਾਰਾਜ਼ਗੀ ਹੈ ਸਾਡੀ, ਤੇ ਉਹ ਛੱਡੇ ਨੇ।
ਓਕੇ,
ਸਾਰੇ ਇੰਡੀਆ ਨੂੰ ਪਤਾ ਕਿ ਆਹ ਕੁਛ ਤੇ ਪੰਜਾਬ ਦੇ ਵਿੱਚ ਹੋ ਰਿਹਾ। ਸਾਨੂੰ power finance corporation, ministry of power ਤੋਂ ਵੀ ਫੋਨ ਆਇਆ ਵੀ ਕੀ ਹੋ ਗਿਆ ਇਹ।
ਓਕੇ।
ਤੇ ਇਹ ਹੁਣ ਉਸ ਤੋਂ ਬਾਅਦ ਆ ਗਿਆ ਜੀ ਮੋਬਾਈਲ ਸਵਿਚ ਆਫ। ਹਾਂ, ਇੱਥੇ ਜ਼ਰੂਰ ਹੈ ਕਿ ਆਮ ਲੋਕਾਂ ਨੂੰ ਤਕਲੀਫ ਹੋਵੇ, ਸਾਨੂੰ ਬੜੇ ਦੁਖੀ ਹਿਰਦੇ ਇੰਨਾ ਮਤਲਬ ਸਟਰੋਂਗ ਸਾਨੂੰ ਫੈਸਲਾ ਲੈਣਾ ਪਿਆ। ਬਿਜਲੀ ਚੌਵੀ ਘੰਟੇ ਹੈ, ਸ਼ਾਮ ਨੂੰ ਵੀ, ਰਾਤ ਨੂੰ ਵੀ ਫਾਲਟ ਹੁੰਦਾ ਤਾਂ ਇੰਜੀਨੀਅਰ ਇਨਵੋਲਵਡ ਨੇ ਜੀ ਉੱਥੇ ਹਰੇਕ ਜਗ੍ਹਾ ਤੇ।
ਹੂੰ ਹੂੰ
ਥਰਮਲਾਂ ਦੇ ਵਿੱਚ ਵਰਕ ਟੂ ਰੂਲ ਹੈ, ਜੇ ਕੋਈ ਫਾਲਟ ਪੈਂਦਾ ਪੰਜ ਵਜੇ ਤੋਂ ਬਾਅਦ ਤਾਂ ਉਹ ਨਹੀਂ ਅਟੈਂਡ ਹੋਊਗਾ, ਫਿਰ ਉਹ ਅਗਲੇ ਦਿਨ ਸਵੇਰੇ ਨੌਂ ਵਜੇ। ਕੰਮ ਅਸੀਂ ਪੂਰਾ ਕਰ ਰਹੇ ਹਾਂ, ਕੋਈ ਰੂਲ ਨਹੀਂ ਤੋੜ ਰਹੇ, ਪਰ ਜੋ ਅਸੀਂ ਵਾਧੂ ਕੰਮ ਕਰ ਰਹੇ ਸੀ ਅਸੀਂ ਨਹੀਂ ਕਰਾਂਗੇ। ਤੇ ਇਹਦੇ ਨਾਲ ਤਕਲੀਫ ਜ਼ਰੂਰ ਹੋਊਗੀ। ਸਾਡੀ ਤਾਂ ਸਗੋਂ ਆਮ ਲੋਕਾਂ ਨੂੰ ਅਪੀਲ ਹੈ ਕਿ ਇਹ ਪਾਵਰ ਸੈਕਟਰ ਨੂੰ ਬਚਾਉਣ ਲਈ ਤੇ ਸਾਡਾ ਕੁਝ ਨਹੀਂ ਜਾਊਗਾ ਜੇ ਜ਼ਮੀਨਾਂ ਵੇਚ ਗਏ ਸਾਡੇ ਸਕੇਲਾਂ ਤੇ, ਸਾਨੂੰ ਤਾਂ ਸਗੋਂ ਹੋਰ ਆਫਰ ਆਏ ਨੇ ਵੀ ਕੋਈ ਗੱਲ ਨਹੀਂ, ਜੋ ਤੁਹਾਨੂੰ ਚਾਹੀਦਾ ਲੈ ਲਓ, ਪਰ ਉਹ ਸਾਡਾ ਜਿਹੜਾ ਜਿਹੜਾ ਅਸੀਂ ਉਹਨੂੰ ਇਹੋ ਜਿਹੀ ਗੱਲ ਨੂੰ ਅਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਪਬਲਿਕ ਸੈਕਟਰ ਅਦਾਰੇ ਨੂੰ ਐਵੇਂ ਖਤਮ ਕੀਤਾ ਜਾ ਰਿਹਾ ਹੈ।
ਨਵੀਂ ਨਵੀਂ ਜਨਰੇਸ਼ਨ ਨੂੰ ਭੁਗਤਣਾ ਪਊ। ਹੂੰ ਹੂੰ
ਤੇ ਸਾਡੀ ਤਾਂ ਆਮ ਲੋਕਾਂ ਨੂੰ ਅਪੀਲ ਹੈ ਕਿ ਉਹ ਵੀ ਇਸ ਆਵਾਜ਼ ਨੂੰ ਚੱਕਣ ਤਾਂ ਕਿ ਮੁੱਖ ਮੰਤਰੀ ਸਾਹਿਬ ਇਹਦੇ ਸੰਬੰਧੀ ਸਾਰਥਕ ਫੈਸਲਾ ਲੈਣ ਤੇ ਇਹ ਜੋ ਨਿਘਾਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਬਲਿਕ ਸੈਕਟਰ ਅੰਡਰਟੇਕਿੰਗ ਜੀ P S P C L, P S T C L 'ਚ, ਉਹਨੂੰ ਤੁਰੰਤ ਰੋਕਿਆ ਜਾਵੇ। ਐਮਰਜੈਂਸੀ ਹੈ, ਪਾਵਰ ਐਮਰਜੈਂਸੀ ਹੈ, ਜਿਵੇਂ ਗਰਗ ਸਾਹਿਬ ਕਹਿ ਰਹੇ ਹੈ, ਇਹ ਇਫੈਕਟ ਹੁਣ ਨਹੀਂ ਆ ਰਿਹਾ, ਇਹ ਅੱਗੇ ਜਾ ਕੇ ਆਉਂਦਾ ਇਫੈਕਟ ਆਹ। ਪਰ ਜਿਹੜੇ ਹੁਣ ਕੰਮ ਹੈ ਇਹਦਾ ਤਾਂ ਆਹੀ ਦੋ ਤਿੰਨ ਮਹੀਨਿਆਂ ਵਿੱਚ ਨਤੀਜਾ ਦਿਖ ਜਾਣਾ।
ਹੂੰ ਹੂੰ thank you ਜੀ, thank you.